ਦਰਸ਼ਕੋ, ਅੱਜ ਆਪਾਂ ਖੜੇ ਆ ਭੂੰਦੜੀ ਪਿੰਡ। ਭੂੰਦੜੀ ਪਿੰਡ ਤੁਸੀਂ ਦੇਖ ਸਕਦੇ ਹੋ, ਇੱਥੇ ਇੱਕ ਧਰਨਾ ਚੱਲ ਰਿਹਾ ਪਿਛਲੇ 45 ਦਿਨਾਂ ਤੋਂ। ਸਭ ਤੋਂ ਉੱਪਰ ਇਹਨਾਂ ਨੇ ਲਿਖਿਆ ਹੋਇਆ ਪਿੰਡ ਵਾਲਿਆਂ ਨੇ, ਪੰਜਾਬ ਸਰਕਾਰ ਮੁਰਦਾਬਾਦ, ਵੋਟਾਂ ਦਾ ਬਾਈਕਾਟ, ਪ੍ਰਦੂਸ਼ਿਤ ਗੈਸ ਫੈਕਟਰੀ ਨੂੰ ਬੰਦ ਕਰਵਾਉਣ ਲਈ ਪਿੰਡ ਭੂੰਦੜੀ ਦੇ ਸਾਰੇ ਨਗਰ ਦਾ ਸਰਬ ਸਾਂਝਾ ਫੈਸਲਾ, ਲੋਕ ਸਭਾ ਦੀਆਂ ਵੋਟਾਂ ਦਾ ਪੂਰਨ ਬਾਈਕਾਟ ਵੱਲੋਂ ਸਮੂਹ ਨਗਰ ਨਿਵਾਸੀ ਭੂੰਦੜੀ। ਮਤਲਬ ਇੱਥੇ ਇੱਕ ਬਾਇਓ ਗੈਸ ਪਲਾਂਟ ਲੱਗ ਰਿਹਾ, ਜਿਹਦੇ ਵਿਰੋਧ ਦੇ ਵਿੱਚ ਇਹ ਪਿੰਡ ਵਾਸੀ ਧਰਨਾ ਲਾ ਕੇ ਬੈਠੇ ਹੋਏ ਆ। ਪਿੰਡ ਵਾਸੀਆਂ ਦਾ ਇਹ ਕਹਿਣਾ ਕਿ ਇਹ ਜਿਹੜਾ ਬਾਇਓ ਗੈਸ ਪਲਾਂਟ ਆ, ਇਹਦੇ ਨਾਲ ਕੀ ਸਾਡੇ ਜਿਹੜਾ ਪਿੰਡ ਆ ਉਹ ਬਿਲਕੁਲ ਨਾਲ ਲੱਗਦਾ ਤੇ ਸਾਹਮਣੇ ਇੱਕ ਸਕੂਲ ਆ, ਇਹਦੇ ਚੋਂ ਇਹੋ ਜਿਹੀ ਗੰਦੀ ਸਮੈਲ ਆਉਣੀ ਆ ਔਰ ਇਹਦੇ ਨਾਲ ਜਿਹੜਾ ਪਾਣੀ ਆ ਉਹ ਵੀ ਪ੍ਰਦੂਸ਼ਿਤ ਹੋਣਾ, ਧਰਤੀ, ਹਵਾ, ਪਾਣੀ ਸਾਰਾ ਕੁਝ ਪ੍ਰਦੂਸ਼ਿਤ ਹੋਣਾ, ਜਿਹਦੇ ਨਾਲ ਬੱਚਿਆਂ ਤੇ ਤੇ ਜਿਹੜੇ ਇੱਥੇ ਪਿੰਡ ਦੇ ਵਿੱਚ ਵਾਸੀ ਆ ਉਹਨਾਂ ਦਾ ਨੁਕਸਾਨ ਹੋਣਾ ਸਿਹਤ ਪੱਖੋਂ। ਔਰ ਜੇ ਸਿਹਤ ਦੀ ਗੱਲ ਛੱਡ ਕੇ ਕਰੀਏ ਤਾਂ ਇਹਨਾਂ ਦਾ ਹੋਰ ਵੀ ਨੁਕਸਾਨ ਹੋਣਾ, ਜ਼ਮੀਨਾਂ ਜੋ ਖਰਾਬ ਹੋਣੀਆਂ ਉਹਦੇ ਨਾਲ ਵੀ ਨੁਕਸਾਨ ਹੋਣਾ। ਤੇ ਇਹ ਧਰਨੇ ਤੇ ਬੈਠੇ ਆ ਪਿੰਡ ਵਾਲੇ ਔਰ ਇਹਨਾਂ ਦੇ ਨਾਲ ਪਿੰਡ ਦੇ ਨਾਲ ਬੀਬੀਆਂ ਵੀ ਸਾਥ ਪੂਰਾ ਦੇ ਰਹੀਆਂ ਇਸ ਪਲਾਟ ਨੂੰ ਬੰਦ ਕਰਾਉਣ ਦਾ। ਅਸੀਂ ਇਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਨੇ ਦੱਸਿਆ ਕਿ ਅਸੀਂ ਇਸ ਦੇ ਸੰਬੰਧ ਵਿੱਚ ਪ੍ਰਸ਼ਾਸਨ ਨਾਲ ਕਈ ਵਾਰੀ ਗੱਲ ਕੀਤੀ ਹੈ, ਪਰ ਪ੍ਰਸ਼ਾਸਨ ਹਮੇਸ਼ਾ ਇਹਨਾਂ ਨੂੰ ਗੋਲ-ਮੋਲ ਗੱਲਾਂ ਕਰਕੇ ਵਾਪਸ ਮੋੜ ਦਿੰਦਾ ਰਿਹਾ। ਔਰ ਇਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਅਸੀਂ ਸਰਕਾਰ ਦੇ ਨੁਮਾਇੰਦਿਆਂ ਨਾਲ, ਜਿਵੇਂ ਕਿ ਹੁਣ ਪ੍ਰੈਸ਼ਰ ਪੱਪੀ jagraon ਤੋਂ, ਲੁਧਿਆਣੇ ਤੋਂ ਚੋਣ ਲੜਨ ਜਾ ਰਹੇ, ਉਹਨਾਂ ਨਾਲ ਵੀ ਗੱਲਬਾਤ ਕੀਤੀ, ਪਰ ਕੋਈ ਗੱਲ ਸਿਰੇ ਨਹੀਂ ਲੱਗੀ। ਇਹ ਸਭ ਦਾ ਗੋਲ-ਮੋਲ ਰਵੱਈਆ ਵਾ। ਔਰ ਸਾਨੂੰ ਜਿੱਥੇ ਤੱਕ ਪਤਾ ਲੱਗਿਆ ਕਿ ਜਿਹੜੀ ਫੈਕਟਰੀ ਲੱਗ ਰਹੀ ਆ, ਉਹਨਾਂ ਜਿਹੜੀ ਕਾਗਜ਼ੀ ਕਾਰਵਾਈ ਆ ਉਹ ਆਪਦੇ ਤੌਰ ਤੇ ਪੂਰੀ ਕੀਤੀ ਹੋਈ ਹੈ। ਜੇ ਉਹ ਪੂਰੀ ਕੀਤੀ ਹੋਈ ਹੈ, ਕੀ ਪ੍ਰਸ਼ਾਸਨ ਨੂੰ ਇਹਦੇ ਬਾਰੇ ਨਹੀਂ ਪਤਾ ਸੀ ਕਿ ਕੀ ਇੱਥੇ ਲੱਗ ਰਹੀ ਹੈ, ਇਹਦਾ ਕੀ ਫਾਇਦਾ, ਕੀ ਨੁਕਸਾਨ? ਹੁਣ ਜਦ ਕਿ ਪਿੰਡ ਵਾਲਿਆਂ ਨੇ ਦੱਸਿਆ ਕਿ ਪ੍ਰਸ਼ਾਸਨ ਜਿਹੜਾ ਉਹ ਇਸ ਫੈਕਟਰੀ ਦੇ ਫਾਇਦੇ ਗਿਣਾਉਣ 'ਚ ਲੱਗਿਆ ਹੋਇਆ, ਨਾ ਕਿ ਪਿੰਡ ਵਾਸੀਆਂ ਦਾ ਸਾਥ ਦੇਣ ਲਈ। ਹੁਣ ਪਿੰਡ ਵਾਸੀ ਵੀ ਇਸ ਗੱਲ ਤੇ ਅੜੇ ਹੋਏ ਆ ਕਿ ਅਸੀਂ ਇਹ ਫੈਕਟਰੀ ਬੰਦ ਕਰਵਾ ਕੇ ਹੀ ਧਰਨਾ ਚੱਕਾਂਗੇ, ਚਾਹੇ ਉਹਦੇ ਲਈ ਸਾਨੂੰ ਕਿੰਨਾ ਲੰਬਾ ਸੰਘਰਸ਼ ਕਿਉਂ ਨਾ ਲੜਨਾ ਪਵੇ। ਸ਼ਾਂਤਮਈ ਸੰਘਰਸ਼ ਚੱਲ ਰਿਹਾ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਤਿੱਖਾ ਵੀ ਕਰ ਦੇਣ। ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਕਿ ਇਹ ਫੈਕਟਰੀ ਬੰਦ ਹੁੰਦੀ ਆ ਜਾਂ ਕਿ ਫਿਰ ਪ੍ਰਸ਼ਾਸਨ ਦੀ ਜਾਂ ਸਰਕਾਰਾਂ ਦੀ ਜਿੱਤ ਹੁੰਦੀ ਆ, ਫੈਕਟਰੀ ਚੱਲੂਗੀ ਜਾਂ ਬੰਦ ਹੋਊਗੀ, ਇਹ ਆਉਣ ਵਾਲਾ ਸਮਾਂ।
ਫਿਰ ਉਸ ਤੋਂ ਬਾਅਦ ਅਕਾਲੀਆਂ ਦੇ ਲੀਡਰ ਆਏ, ਉਹਨਾਂ ਨੇ ਮੀਟਿੰਗ ਕੀਤੀ ਉਹਨਾਂ ਨਾਲ, ਉਹਨਾਂ ਨੂੰ ਵੀ ਉਹਨਾਂ ਨੇ ਮੰਗ ਪੱਤਰ ਦਿੱਤਾ ਵੀ ਫੈਕਟਰੀ ਬਾਰੇ ਤੁਸੀਂ ਕੀ ਸੋਚਿਆ। ਉਹ ਕਹਿੰਦੇ ਅਸੀਂ ਤਾਂ ਉਹਨਾਂ ਦੇ ਨਾਲ ਆ। ਉਹਨਾਂ ਨੂੰ ਸਵਾਲ ਕੀਤੇ ਗਏ ਵੀ ਨਾਲ ਹੋ ਤਾਂ ਕੋਈ ਤੁਸੀਂ ਕਦਮ ਨਹੀਂ ਚੱਕਿਆ, ਮੂੰਹ ਨਾਲ ਕਹਿ ਦਿੰਦੇ ਹੋ ਤਾਂ ਨਾਲ ਆ।
ਹਾਂ, ਡਾਕਟਰ ਸੁਖਦੇਵ ਸਿੰਘ ਭੂੰਦੜੀ।
ਪ੍ਰਦੂਸ਼ਿਤ ਗੈਸ ਫੈਕਟਰੀ ਵਿਰੋਧੀ ਸੰਘਰਸ਼ ਕਮੇਟੀ ਤੇ ਪੇਂਡੂ ਯੂਨੀਅਨ ਮਿਸਾਲ ਦੇ ਜਥੇਬੰਦੀ ਸਕੱਤਰ ਪੰਜਾਬ ਦੇ। ਅੱਜ ਅਸੀਂ ਇਹ ਧਰਨਾ ਲਾਇਆ ਹੋਇਆ, ਅੱਜ 45ਵਾਂ ਦਿਨ ਹੈ। ਇਹ ਧਰਨਾ ਇਸ ਕਰਕੇ ਲਾਇਆ, ਸਾਡੇ ਪਿਛਲੇ ਪਾਸੇ ਇੱਕ ਫੈਕਟਰੀ ਹੈ, ਅਸਾਰੀ ਅਧੀਨ ਹੈ। ਇਹ 23 ਦੇ ਵਿੱਚ ਇਹਨਾਂ ਨੇ ਕੰਮ ਸ਼ੁਰੂ ਕਰਤਾ ਸੀ, ਪਰ ਦੱਸਿਆ ਕਿਸੇ ਨੂੰ ਨਹੀਂ ਸੀ। ਪਹਿਲਾਂ ਝੂਠ ਬੋਲਦੇ ਰਹੇ, ਤੌਲੀਏ ਬਣਨੇ ਆ। ਉਦੋਂ ਬਾਅਦ ਪਤਾ ਲੱਗ ਗਿਆ, ਕੁਛ ਇਹਨਾਂ ਨਾਲ ਮੀਟਿੰਗਾਂ ਹੋਈਆਂ, ਇਹ ਤਸੱਲੀ ਬਖਸ਼ ਨਹੀਂ ਜਵਾਬ ਦੇ ਸਕੇ। ਉਦੋਂ ਬਾਅਦ ਅਸੀਂ ਫਿਰ ਪਿੰਡ ਵਾਲੇ ਨੇ ਸੋਚ ਕੇ ਡੀਸੀ ਨੂੰ ਮੰਗ ਪੱਤਰ ਦਿੱਤਾ। ਪ੍ਰਦੂਸ਼ਣ ਬੋਰਡ ਵਾਲੇ ਕਹਿੰਦੇ ਵੀ ਹਫ਼ਤੇ ਬਾਅਦ ਆਵੇਂ, ਪਰ ਆਏ ਨਹੀਂ ਉਹ। ਉਦੋਂ ਬਾਅਦ ਫਿਰ ਅਸੀਂ ਇੱਕ 21 ਮਾਰਚ ਦਾ ਧਰਨਾ ਦਿੱਤਾ, ਚੇਤਾਵਨੀ ਧਰਨਾ। ਉਦੋਂ ਬਾਅਦ ਬੰਦ ਕਰਤਾ ਤੇ ਫਿਰ ਹਫ਼ਤੇ ਦਾ ਟਾਈਮ ਦੇ ਕੇ ਫਿਰ 28 ਮਾਰਚ ਤੋਂ ਇਹ ਧਰਨਾ ਪੱਕਾ ਚੱਲ ਰਿਹਾ, ਅੱਜ 45ਵਾਂ ਦਿਨ ਹੈ। ਤੇ ਤੁਸੀਂ ਆ ਜਿਹੜੇ ਲੋਕ ਬੈਠੇ ਦੇਖਦੇ ਹੋ, ਇਹ ਜਿੱਥੇ ਸਾਡੇ ਪਿੰਡ ਦੇ ਆਲੇ ਦੁਆਲੋਂ ਵੀ ਆਉਂਦੇ ਆ। 14 ਆਪਣੇ ਅਪ੍ਰੈਲ ਨੂੰ, 14 ਅਪ੍ਰੈਲ ਨੂੰ ਇੱਕ ਜ਼ਿਲ੍ਹਾ ਪੱਧਰੀ ਰੈਲੀ ਜਿਸ 'ਚ 3000 ਦਾ ਇਕੱਠ ਸੀ। ਲੋਕਾਂ ਨੇ ਆਪਦੀ ਆਵਾਜ਼ ਬੁਲੰਦ ਕੀਤੀ। ਐਸਡੀਐਮ ਤੋਂ ਲੈ ਕੇ ਡੀਸੀ ਤੱਕ ਸਾਰਿਆਂ ਨੂੰ ਮੰਗ ਪੱਤਰ ਦਿੱਤੇ ਜਾ ਚੁੱਕੇ ਆ। ਐਸਡੀਐਮ jagraon ਨਾਲ ਤਿੰਨ ਚਾਰ ਮੀਟਿੰਗਾਂ ਵੀ ਹੋ ਗਈਆਂ, ਪਰ ਉਹ ਹਰ ਵਕਤ ਫੈਕਟਰੀ ਵਾਲਿਆਂ ਦੇ ਹੱਕ 'ਚ ਖੜਦੇ ਆ। ਅਸੀਂ ਉਹਨਾਂ ਨੂੰ ਉਦਾਹਰਨਾਂ ਦਿੱਤੀਆਂ ਵੀ ਇਹਦੇ ਨਾਲ ਦੀ ਫੈਕਟਰੀ ਹੈ, ਜਿਸ 'ਚ ਗੋਹਾ ਜਾਂ ਪਰਾਲੀ ਦੀ ਗੱਲ ਕਰਦੇ ਆ ਜਾਂ ਨੇਪੀਅਰ ਘਾਹ ਜਿਹੜਾ ਗੰਨੇ ਦਾ ਹੀ ਛੋਟਾ ਭਰਾ ਮਠਾਸ ਹੁੰਦੀ ਹੈ, ਉਹ ਉਹਦੇ ਨਾਲ ਦੀ ਫੈਕਟਰੀ ਲੱਗੀ ਹੈ ਕੰਗਰਾਲੀ ਰਾਜਪੂਤਾ ਖੰਨੇ ਦੇ ਨੇੜੇ। ਅਸੀਂ ਉਹਦੀ ਵਿਜ਼ਿਟ ਕੀਤੀ ਹੈ, ਉੱਥੋਂ ਦੇ ਲੋਕਾਂ ਦੀ ਇੰਟਰਵਿਊ ਲਈ ਹੈ। ਤਾਂ ਉੱਥੇ ਜਾ ਕੇ ਜਦੋਂ ਅਸੀਂ ਖੜੇ ਤੇ ਸਾਹ ਨਹੀਂ ਆਉਂਦਾ ਸੀ, ਤੇ ਉਹ ਲੋਕਾਂ ਨੇ ਦੱਸਿਆ ਵੀ ਅਸੀਂ ਬਹੁਤ ਮਾੜੀ ਹਾਲਤ 'ਚ ਜਿਉ ਰਹੇ ਹਾਂ। ਉੱਥੇ ਕੁਝ ਬੀਬੀਆਂ ਸੀ, ਮਜ਼ਦੂਰ ਔਰਤਾਂ ਆਈਆਂ, ਉਹ ਕਹਿੰਦੇ ਨਾਲ ਗਮਲੇ ਵਾਲੀ ਛੋਟੀ ਜਿਹੀ ਫੈਕਟਰੀ ਕੰਮ ਕਰਦੇ ਹਾਂ, ਹਵਾ ਉਧਰ ਲਈ ਸੀ, ਅਸੀਂ ਦੁਪਹਿਰੇ ਰੋਟੀ ਵੀ ਨਹੀਂ ਖਾਧੀ। ਉਹ ਸਾਰਾ ਕੁਛ ਅਸੀਂ ਵਰਣਨ ਜਦੋਂ ਇੱਥੇ ਆ ਕੇ ਦੱਸਿਆ ਤਾਂ ਅਸੀਂ ਇਹ ਸੋਚ ਲਿਆ ਪਿੰਡ ਵਾਲਿਆਂ ਨੇ, ਫਿਰ ਅਸੀਂ ਉਹਨਾਂ ਦੀਆਂ ਬੱਸਾਂ ਲੈ ਕੇ ਗਏ ਉੱਥੇ, ਬੀਬੀਆਂ ਵੀ ਗਈਆਂ, ਦੋ ਵਾਰੀ ਗਈਆਂ, ਤਾਂ ਉਹ ਅੱਖੀਂ ਦੇਖ ਕੇ ਆਈਆਂ ਵੀ ਵਾਕਈ ਬਹੁਤ ਨਰਕ ਵਾਲੀ ਜ਼ਿੰਦਗੀ ਹੈ।
ਜਿਹੜੀ ਜੇ ਆਪਾਂ ਗੱਲ ਕਰੀਏ ਜੀ ਫੈਕਟਰੀ ਦੀ ਜਿਹੜੀ ਪਿੱਛੇ ਲੱਗ ਰਹੀ ਹੈ ਜਾਂ ਬਾਇਓ ਪਲਾਟ, ਕੀ ਹੈ, ਕੀ ਬਣਦਾ ਕੀ ਹੈ ਇੱਥੇ?
ਇੱਥੇ ਬਣ ਕੇ ਇਹਨਾਂ ਨੇ ਬਾਇਓਗੈਸ ਦੇ ਬੇਸ ਤੇ ਕਹਿੰਦੇ ਅਸੀਂ ਸੀਐਨਜੀ ਬਣਾਉਣੀ ਹੈ। ਇਹਦੇ ਵਿੱਚ ਗੋਹਾ ਜਾਂ ਪਰਾਲੀ ਦੀ ਵੀ ਗੱਲ ਕਰਦੇ ਆ ਜਾਂ ਨੇਪੀਅਰ ਘਾਹ। ਇਹ ਕਹਿੰਦੇ ਟਰਾਲੀਆਂ ਭਰ ਭਰ ਕੇ ਅਸੀਂ ਲੁਧਿਆਣਾ ਡੈਰੀ ਚੋਂ ਲਿਆਉਣੀਆਂ। ਉਹ ਜਦੋਂ ਸਾਰਾ ਮਿਕਸ ਹੋ ਕੇ ਤੇ 50,000 ਲੀਟਰ ਕਹਿੰਦੇ ਆ ਮਾਹਰ ਜਿਹੜੇ ਸਾਨੂੰ ਦੱਸ ਕੇ ਯੂਨੀਵਰਸਿਟੀ ਦੇ ਪ੍ਰੋਫੈਸਰ, 50,000 ਲੀਟਰ ਪਾਣੀ ਪੈਣਾ ਇਹ 'ਚ।
ਠੀਕ ਹੈ।
ਉਹ ਸਾਰੇ ਨੇ ਜੋ ਘੁਲਣਾ ਇੱਕ ਬਦਬੂ ਪੈਦਾ ਕਰਨੀ ਹੈ। ਉਹ ਇਹਦੇ ਵਿੱਚ ਪਹਿਲਾਂ ਮਿਥਾਈਨ ਬਣਨੀ ਆ 90।
ਜਿਹੜੀ ਬਦਬੂ ਆ ਉਹੀ ਗੈਸ ਬਣਨੀ ਆ।
ਹਾਂ, ਉਹ ਤੋਂ ਹੀ ਗਾਂਹ ਗੈਸ ਬਣਨੀ, ਉਹ ਚ ਬਣਨੀ ਹੈ ਮਿਥਾਈਨ।
ਉਹ ਤੋਂ ਗੈਸ ਮਿਥਾਈਨ।
ਜੇ ਲੀਕ ਹੋ ਜਾਂਦੀ ਹੈ, ਤਕਨੀਕ ਦਾ ਕੋਈ ਪਤਾ ਨਹੀਂ। ਉਹ ਆ ਸਾਡੇ ਕੋਲੇ ਆਬਾਦੀ ਆ, ਆਹ ਨਾਲ ਸਕੂਲ ਹੈ, ਤੇ ਉਹ ਕਹਿੰਦੇ 8-10 ਕਿਲੋਮੀਟਰ ਚ ਫੈਲੂ। ਇਹਦੀ ਬਦਬੂ ਵੀ ਹੈ ਜਿਹੜੀ, ਬਦਬੂ ਕਦੋਂ ਬੋਲਦੀ ਹੈ? ਜਦੋਂ ਵੇਸਟ ਰੱਖਦੇ ਆ, ਢੱਕਦੇ ਨਹੀਂ, ਜਾਂ ਜਦੋਂ ਢੱਕਣ ਚੱਕ ਕੇ ਪਾਉਂਦੇ ਆ, ਉਹ ਦੱਸਦੇ ਆ ਲੋਕ, ਇਹ ਤਾਂ ਅਜੇ ਸਾਰੀ ਅਧੀਨ ਹੈ। ਤਾਂ ਇਹਦੇ ਨਾਲ ਕਹਿੰਦੇ ਵੀ ਰਾਤ ਨੂੰ ਮੁਸ਼ਕ ਨਾਲ ਸੁੱਤੇ ਪਏ ਜਾਗ ਪੈਂਦੇ ਆ।
ਤੇ ਫਿਰ ਨੀਂਦ ਨਹੀਂ ਆਉਂਦੀ। ਸਾਡੇ ਬੱਚੇ ਨਾਲ ਕਹਿੰਦੇ 400 ਮੀਟਰ ਤੇ ਸਕੂਲ ਹੈ, ਸਾਡਾ ਤਾਂ 100 ਮੀਟਰ ਤੇ ਆ।
ਜੇ ਆਪਾਂ ਗੱਲ ਕਰੀਏ ਜੀ, ਤੁਸੀਂ ਇਸ ਦੇ ਸੰਬੰਧ ਵਿੱਚ ਪ੍ਰਸ਼ਾਸਨ ਕੋਲੇ ਗਏ ਹੋ, ਪ੍ਰਸ਼ਾਸਨ ਦਾ ਕੀ ਰੁਖ ਰਿਹਾ ਹਜੇ ਤੱਕ? ਕੀ ਤੁਹਾਨੂੰ ਲੱਗਦਾ ਵੀ ਜਦੋਂ ਉਹਨਾਂ ਨੇ ਮਨਜ਼ੂਰੀ ਦਿੱਤੀ ਆ, ਉਹ ਅੱਖਾਂ ਬੰਦ ਕਰਕੇ ਦਿੱਤੀ ਆ ਜਾਂ ਕੀ ਡਰਾਮੇ ਕਰ ਰਹੇ ਆ, ਕੀ ਕਾਰਨ ਕੀ ਆਉਂਦਾ?
ਪ੍ਰਸ਼ਾਸਨ ਜ਼ਿਆਦਾਤਰ ਜਿਹੜਾ ਪ੍ਰਸ਼ਾਸਨ ਆ ਹਿੰਦੁਸਤਾਨ ਦਾ, ਜਿਹੜੀ ਅਫਸਰਸ਼ਾਹੀ ਆ, ਉਹ ਅੱਖਾਂ ਬੰਦ ਹੀ ਰੱਖਦੀ ਆ। ਹੋ ਸਕਦਾ ਕੋਈ ਰਸਤਾ ਲੈਂਦਾ ਹੋਵੇ। ਉਹਨਾਂ ਨੇ ਜਦੋਂ ਅਸੀਂ ਪਹਿਲੇ ਮੰਗ ਪੱਤਰ ਦੇਣ ਗਏ ਆ, ਉਹਨਾਂ ਜਿਹੜਾ ਲੈਟਰ ਸੀ ਡੀਸੀ ਨੇ ਦਿੱਤਾ, ਐਕਸ਼ਨ ਡਿਪਾਰਟਮੈਂਟ ਦਾ, ਐਕਸ਼ਨ ਜਿਹੜਾ ਪ੍ਰਦੂਸ਼ਣ ਬੋਰਡ ਦਾ ਸੀਗਾ, ਉਹ ਕਿਤਾਬ ਖੋਲ ਕੇ ਬਹਿ ਗਏ, ਬੰਦਾ ਕੀ ਹੈ ਜਿਹਨੇ ਉਹਨਾਂ ਨੂੰ ਸੂਈ ਦਿੱਤੀ ਹੋਈ ਹੈ। ਦੇਖੋ ਤੁਸੀਂ, ਐਵੇਂ ਐਸਡੀਐਮ ਕਹਿੰਦਾ ਮਾਲਕ ਆ ਤਹਿਸੀਲ ਦਾ, ਸਾਨੂੰ ਕਹਿੰਦਾ ਮੈਨੂੰ ਡਾਕੂਮੈਂਟ ਭੇਜੋ, ਮੈਂ ਪਤਾ ਕਰਾਂ ਵੀ ਹੈ ਕੀ ਚੀਜ਼, ਪਤਾ ਹੀ ਨਹੀਂ।
ਐਨਓਸੀ ਦਿੱਤੀ ਹੋਈ ਹੈ।
ਤੇ ਪ੍ਰਾਈਵੇਟ ਜਿਹੜੇ ਪਲੇਅਰ ਹੈ ਜਿਹੜੇ ਲਾ ਰਹੇ ਹੈ, ਸਬਸਿਡੀ ਬਹੁਤ ਵੱਡੀ ਹੈ ਇੱਥੇ। ਸਬਸਿਡੀ ਦਾ ਮਤਲਬ ਲੋਕਾਂ ਨੇ ਟੈਕਸਾਂ ਦਾ ਪੈਸਾ ਇਹਨਾਂ ਨੂੰ ਮੁਫਤ ਦੇਣਾ, ਜਿਨ੍ਹਾਂ ਨੂੰ ਇਹਦਾ ਲਾਲਚ ਬਹੁਤ ਹੈ। ਬਾਕੀ ਇਹਨਾਂ ਨੇ ਗੈਸ ਆ ਜਿਹੜੀ ਜ਼ਰੂਰੀ ਨਹੀਂ ਜੋ ਕਹਿੰਦੇ ਆ ਕਰਨ, ਉਹ ਜਿਹੜੇ ਕੰਗਰਾਰੀ ਰਾਜਪੂਤ ਵਾਲੇ ਦੱਸਦੇ ਵੀ ਕਹਿੰਦੇ ਸਾਨੂੰ ਵੀ ਇਹੀ ਕੁਛ ਸੀ, ਪਾਇਆ ਗੰਨੇ ਦੀ ਮੈਲ, ਟੈਂਕਰ ਭਰ ਕੇ ਲਿਆਉਂਦੇ, ਚਿੱਕੜ ਹੋ ਜਾਂਦਾ ਸੜਕ ਦੇ ਉੱਤੇ, ਉਹ ਪਾਉਂਦੇ ਆ ਜਦੋਂ ਮੁਸ਼ਕ ਬਹੁਤਾ, ਮੱਖੀ ਬਹੁਤ ਹੈ, ਤੇ ਜਦੋਂ ਉੱਥੇ ਸਾਰਾ ਕੁਝ ਪੈਂਦਾ ਨਾ, ਫਿਰ ਕਹਿੰਦੇ ਜਿਉਂ ਨਹੀਂ।
ਜੇ ਆਪਾਂ ਗੱਲ ਕਰੀਏ ਸਰਕਾਰ ਦੀ, ਤਾਂ ਸਰਕਾਰ ਦਾ ਕੀ ਰਵੱਈਆ ਇਹਦੇ ਵਿੱਚ?
ਸਰਕਾਰ ਦੇ ਨੁਮਾਇੰਦੇ ਤਾਂ ਅਫਸਰਸ਼ਾਹੀ ਆ। ਸਰਕਾਰ ਦੇ ਜਿਹੜੇ ਨੁਮਾਇੰਦੇ ਆਏ ਆ, ਇੱਕ ਨੁਮਾਇੰਦਾ ਤਾਂ ਜਿਹੜਾ ਇੱਥੇ ਖੜਾ ਆਪਣੇ ਆਪ ਵਾਲਿਆਂ ਦਾ, ਪੱਪੀ ਪ੍ਰਾਸ਼ਰ ਕੀ ਕਹਿੰਦੇ ਆ ਉਹਨੂੰ, ਉਹ ਇਹ ਕਹਿੰਦਾ ਮੈਂ ਇੱਕ ਦਿਨ 'ਚ ਬੰਦ ਕਰਾ ਦੂੰ। ਅੱਜ ਹਫ਼ਤਾ ਹੋ ਗਿਆ। ਪਰਸੋਂ ਸਾਡੇ ਪ੍ਰਸ਼ਾਸਨ ਨਾਲ ਐਸਐਸਪੀ ਦੇ ਦਫ਼ਤਰ 'ਚ ਗੱਲ ਹੋਈ ਆ, ਅਸੀਂ ਸੀਗੇ ਭੂੰਦੜੀ ਕਮੇਟੀ ਵੱਲੋਂ ਤੇ ਸੰਘਰਸ਼ ਕਮੇਟੀ ਵਾਲੇ, ਖਾੜੇ ਵਾਲੇ ਤੇ ਪੰਜਾਬ ਦੇ ਪ੍ਰਧਾਨ ਮਨੀਸ਼ ਸਿੰਘ ਧਨੇਰ ਸੀ। ਸਾਨੂੰ ਬੁਹਾਈ ਰੱਖਿਆ 6:30 ਵਜੇ ਤੱਕ। ਕਹਿੰਦੇ OSD ਉਹ ਸਾਡੇ ਨੂੰ ਝੂਠ ਬੋਲਿਆ, ਧੋਖਾ ਕਰਦੇ, ਉਹ ਸਾਨੂੰ ਕੀ ਲਈ ਬੈਠੇ ਆ। ਪੱਪੂ ਪ੍ਰੈਸ਼ਰ ਆ ਗਿਆ, ਅਸੀਂ ਤੇ ਸਵਾਲ ਉਹ ਗੱਲ ਮੁੱਖ ਰੂਪ ਤੇ ਮੈਂ ਕੀਤੀ। ਅਸੀਂ ਕਿਹਾ ਤਾਂ ਤੂੰ ਤਾਂ ਕਹਿੰਦੇ ਇੱਕ ਦਿਨ ਚ ਬੰਦ ਹੋ, ਕਿਉਂ ਨਹੀਂ ਬੰਦ?
ਕੀ ਲੱਗਦਾ ਹੁਣ ਸਰਕਾਰ ਦਾ ਰਵੱਈਆ ਕੀ ਲੱਗਦਾ, ਉਹ ਬੰਦ ਕਰਵਾਉਣਾ ਚਾਹੁੰਦੀ ਹੈ ਜਾਂ ਨਹੀਂ?
ਸਰਕਾਰ ਦਾ ਰਵੱਈਆ ਜਿਹੜਾ ਡੰਗ ਟਪਾਊ ਵਾਲਾ, ਪ੍ਰਸ਼ਾਸਨ ਦਾ ਰਵੱਈਆ ਡੰਗ ਟਪਾਉਣਾ ਵੀ ਵੋਟਾਂ ਲੰਘ ਜਾਣ। ਇਹ ਤੇ ਮੇਰੇ ਸਾਥੀ ਦੂਜੇ ਦੱਸਣਗੇ ਵੀ ਅੱਕ ਕੇ ਲੋਕਾਂ ਨੇ ਬਾਈਕਾਟ ਕੀਤਾ ਇੱਥੇ
ਕਿਸ ਗੱਲ ਦਾ ਬਾਈਕਾਟ ਕੀਤਾ ਤੁਸੀਂ?
ਲੋਕ ਸਭਾ ਦੀਆਂ ਚੋਣਾਂ ਦਾ
ਤੁਹਾਡੇ ਪਿੰਡ ਨੇ ਬਾਈਕਾਟ ਕੀਤਾ, ਮਤਲਬ
ਟੋਟਲ ਨੇ ਕਰਤਾ, ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ ਗੁਰਦੁਆਰੇ ਸੌਂਕ ਵਾਲੀ,
ਵੀ ਕੋਈ ਵੀ ਬੰਦਾ ਵੋਟ ਨਹੀਂ ਪਾਊਗਾ,
ਵੋਟ ਨਹੀਂ ਪਊਗਾ, ਬੂਥ ਵੀ ਨਹੀਂ ਲੱਗੂਗਾ।
ਬੂਥ ਵੀ ਨਹੀਂ ਲੱਗੂਗਾ। ਤੇ ਹੁਣ ਜਿਹੜਾ ਤੁਹਾਡਾ ਧਰਨਾ ਚੱਲਦਾ, ਕਿੰਨੇ ਦਿਨ ਹੋ ਗਏ ਇਹਨੂੰ?
ਅੱਜ 45ਵਾਂ ਦਿਨ ਹੈ,
45 ਦਿਨ ਹੋ ਗਏ। ਤੇ ਅੱਗੇ ਤੁਹਾਡਾ ਕੀ ਪਲਾਨ ਆ ਜਾਂ ਅਗਾਂਹ ਸੰਘਰਸ਼ ਕਿੱਦਾਂ ਚੱਲੂਗਾ?
ਸੰਘਰਸ਼ ਹੋਰ ਤਿੱਖਾ ਕਰ ਰਹੇ ਹਾਂ ਅਸੀਂ। 19 ਤਰੀਕ ਨੂੰ ਸਾਰੇ ਇਲਾਕੇ ਦਾ ਸੈਂਕੜੇ ਟਰੈਕਟਰ ਨਾਲ ਮਾਰਚ ਕਰ ਰਹੇ ਹਾਂ, ਸ਼ਾਂਤਮਈ ਰਾਤ, ਜਿਹਦੇ ਵਿੱਚ ਜਿਹੜੇ ਇਲਾਕੇ ਦੇ ਲੋਕ ਸਾਡੇ ਨਾਲ ਹੈ।
ਸ਼ਾਂਤਮਈ ਮਾਰਚ।
ਕੱਲ ਭਰੋਵਾਲ ਆਇਆ, ਉੱਥੇ ਮੰਗ ਪੱਤਰ ਦਿੱਤਾ, ਉਹਨਾਂ ਨੇ ਸਵਾਲ ਕਰਤੇ, ਜੇ ਇਹ ਨਹੀਂ ਕਰਦੇ ਕਹਿੰਦੇ ਅਗਲੀ ਵਾਰ ਨੂੰ ਅਸੀਂ ਦੇਖਾਂਗੇ, ਜੇ ਭੂੰਡੀ ਵਾਲ ਜਿਵੇਂ ਕਰਦੇ ਉਵੇਂ ਕਰਨਾ ਪਊ ਸਾਨੂੰ।
ਜੇ ਆਪਾਂ ਹੋਰਾਂ ਦੀਆਂ ਪਾਰਟੀਆਂ ਦੀ ਗੱਲ ਕਰੀਏ, ਕੋਈ ਹੋਰ ਵੀ ਰਾਜਨੀਤੀ ਕਰਨਾ ਹੈ ਜਾਂ ਕਿਸੇ ਨੇ ਸਪੋਰਟ ਦੀ ਗੱਲ ਵੀ ਕੀਤੀ ਹੈ ਦਿਲੋਂ?
ਨਾ ਸਪੋਰਟ ਦਿਲੋਂ ਨਹੀਂ, ਜਿਵੇਂ ਪੋਲੀਟੀਕਲ ਬੰਦਿਆਂ ਨੂੰ ਹੁੰਦਾ, ਇੱਕ ਅੱਧਾ ਬਿਆਨ ਜ਼ਰੂਰ ਦਿੱਤਾ ਹੋਰ ਪ੍ਰੈਕਟੀਕਲੀ ਕੋਈ ਮਤਲਬ ਨਹੀਂ ਕੁਛ ਕੀਤਾ। ਅਸੀਂ ਕਹਿੰਦੇ ਜੇ ਤੁਸੀਂ ਸਾਡੀ ਹਮਾਇਤ ਹੀ ਕਰਨੀ ਹੈ, ਧਰਨਾ ਲਾ ਦਿਓ ਡੀਸੀ ਦੇ।
ਕੀ ਇੱਕ ਕਾਰਨ ਇਹ ਵੀ ਹੋ ਸਕਦਾ ਕਿ ਇਹਨਾਂ ਨੇ ਪਹਿਲਾਂ ਹੀ ਜੋ ਫੈਕਟ। ਹਾਂਜੀ ਬੀਬੀ, ਕੀ ਨਾਮ ਆਪਣਾ ਜੀ?
ਸੁਰਿੰਦਰ ਕੌਰ, ਪਿੰਡ ਭੂੰਦੜੀ ਹੈ ਜੀ।
ਬੀਬੀ, ਜਿਹੜਾ ਧਰਨਾ ਲੱਗਿਆ ਤੁਹਾਡਾ, ਬੀਬੀਆਂ ਦਾ ਕੀ ਰੋਲ ਰਹੂਗਾ ਇਹਦੇ ਵਿੱਚ?
ਇਹਦੇ ਵਿੱਚ ਜਿੱਥੋਂ ਤੱਕ ਮੈਨੂੰ ਲੱਗਦਾ ਬੀਬੀਆਂ ਦਾ ਰੋਲ ਵਧੀਆ ਰਹੂਗਾ। ਅਸੀਂ ਸਾਰੇ ਇਕੱਠੀਆਂ ਹੋ ਕੇ ਸੰਘਰਸ਼ ਤੋਂ ਅਸੀਂ ਬੰਦਿਆਂ ਨੂੰ ਪਹਿਲਾਂ ਤੁਰਨ ਨੂੰ ਤਿਆਰ।
ਮਤਲਬ ਤੁਸੀਂ ਘਰ ਦੇ ਕੰਮ ਵੀ ਕਰਨੇ ਹੁੰਦੇ, ਬੱਚਿਆਂ ਨੇ ਵੀ ਜਾਣਾ ਹੁੰਦਾ, ਸਾਰਿਆਂ ਰੋਟੀ ਪਾਣੀ ਦਾ ਕਰਨਾ, ਕਿਸ ਤਰ੍ਹਾਂ ਫਿਰ ਇਹ ਤੁਹਾਡਾ ਸਿਸਟਮ ਚੱਲਦਾ ਜੀ?
ਹਾਂਜੀ, ਕੋਈ ਨਹੀਂ, ਅਸੀਂ ਮੈਨੇਜ ਕਰ ਲੈਂਦੇ ਹਾਂ। ਅਸੀਂ ਹੁਣ ਵੀ ਆਉਂਦੇ ਹਾਂ ਤੇ ਸਭ ਕੁਛ ਸਾਨੂੰ ਪਤਾ ਵਾ ਕਿਸ ਤਰ੍ਹਾਂ, ਪਰ ਇਹ ਸਾਨੂੰ ਪਹਿਲਾਂ ਜ਼ਰੂਰੀ ਆ। ਥੋੜ੍ਹਾ ਬਹੁਤਾ ਘਰ ਦਾ ਕੰਮ ਟਲ ਵੀ ਸਕਦਾ, ਪਰ ਇਹ ਵੱਧ ਜ਼ਰੂਰੀ ਆ ਸਾਨੂੰ ਤੇ ਅਸੀਂ ਇਹ ਫੈਕਟਰੀ ਚੁਕਾ ਕੇ ਰਹਿਣੀ ਆ। ਸਾਡਾ ਇਹ ਹੈਗਾ।
ਜਿਹੜੇ ਬੱਚੇ ਜਾਂਦੇ ਸਕੂਲਾਂ 'ਚ ਪੜ੍ਹਨ, ਉਹਨਾਂ ਨੂੰ ਪਰੇਸ਼ਾਨੀ ਆਉਂਦੀ ਹੋਊ ਇਸ ਬਾਰੇ?
ਹਾਂਜੀ, ਪਰੇਸ਼ਾਨੀ ਆਉਂਦੀ ਹੈ। ਚਲੋ ਘਰਾਂ ਦੇ ਵਿੱਚ ਹੁੰਦੇ ਆ, ਕਈ ਵਾਰੀ ਸੰਭਾਲਣ ਵਾਲੇ ਹੁੰਦੇ ਆ ਨਾ, ਉਹ ਜ਼ਿਆਦਾ ਫਿਰ ਮਤਲਬ ਇੱਥੇ ਆਉਂਦੇ ਆ ਤੇ ਜਿਨ੍ਹਾਂ ਨੂੰ ਥੋੜ੍ਹੀ ਪਰੇਸ਼ਾਨੀ ਹੁੰਦੀ ਆ ਉਹ ਘੱਟ ਆਉਂਦੇ ਆ। ਅਸੀਂ ਤਾਂ ਉਹਨਾਂ ਨੂੰ ਵੀ ਕਹਿੰਦੇ ਹਾਂ ਕੋਈ ਗੱਲ ਨਹੀਂ, ਤੁਸੀਂ ਆਪਦਾ ਵੀ ਆਓ, ਜਿਵੇਂ ਮਰਜ਼ੀ ਆਓ ਤੇ ਪਹੁੰਚੋ।
ਪਿੰਡ ਦੀਆਂ ਸਾਰੀਆਂ ਬੀਬੀਆਂ ਆ ਰਹੀਆਂ ਜਾਂ ਮਤਲਬ ਘੱਟ?
ਹਾਂਜੀ ਹਾਂਜੀ, ਸਾਰੀਆਂ ਬੀਬੀਆਂ ਆ ਰਹੀਆਂ ਵਾ, ਪਰ ਕੁਛ ਬੀਬੀਆਂ ਨਹੀਂ ਆਉਂਦੀਆਂ ਗੀਆਂ ਤੇ ਉਹਨਾਂ ਨੂੰ ਵੀ ਅਸੀਂ ਤਾਂ ਜਗਾਉਂਦੇ ਆ ਵੀ ਤੁਸੀਂ ਆਓ ਤੇ ਘਰ ਦੇ ਕੰਮ ਬਾਅਦ ਦੇ ਵਿੱਚ ਆ, ਪਹਿਲਾਂ ਫੈਕਟਰੀ ਆ। ਜੇ ਇਹੀ ਇੱਥੇ ਲੱਗ ਗਈ ਆਪਣੇ ਸਿਰ ਤੇ, ਤੇ ਫਿਰ ਆਪਣੇ ਘਰ ਦੇ ਕੰਮ ਆਪਾਂ ਕੀ ਕਰਾਂਗੇ? ਜੇ ਬਿਮਾਰੀਆਂ ਲੱਗ ਗਈਆਂ ਤਾਂ ਆਪਣਾ ਕੁਛ ਨਹੀਂ।
ਜੇ ਆਪਣੇ ਘਰਾਂ 'ਚ ਵੀ ਗੱਲ ਚੱਲਦੀ ਹੋਊ, ਜਿਹੜੇ ਬੱਚੇ ਆ ਉਹ ਇਹਦੇ ਬਾਰੇ ਕੀ ਸੋਚਦੇ ਆ? ਉਹਨਾਂ ਨੂੰ ਤੁਸੀਂ ਗਿਆਨ ਦਿੱਤਾ, ਇਹਦੇ ਬਾਰੇ ਦੱਸਿਆ ਵੀ ਕੀ ਆ ਇਹ?
ਹਾਂਜੀ, ਵੈਸੇ ਸਾਡੇ ਬੱਚੇ ਬਾਹਰ ਗਏ ਹੋਏ ਆ। ਵੈਸੇ ਮੈਂ ਬਿਮਾਰ ਰਹਿੰਦੀ ਹਾਂ ਬਹੁਤ ਦੇਰ ਤੋਂ, ਮੈਂ 4 ਇੰਜੈਕਸ਼ਨ ਲਾਉਂਦੀ ਹਾਂ, ਮੈਂ ਰੋਜ਼ ਇੱਥੇ ਆਉਂਦੀ ਹਾਂ।
ਠੀਕ ਹੈ,
ਚਾਹੇ ਮੇਰੀ ਦਵਾਈ ਮੇਰੀ ਵੀ ਹੋ ਜਾਂਦੀ ਆ ਤੇ ਕੈਂਸਲ ਹੋ ਜਾਂਦੀ ਹੈ ਲੈਣ ਦੇ ਵਿੱਚ, ਪਰ ਮੈਂ ਇਹਨੂੰ ਪਹਿਲਾਂ ਸਮਝਿਆ ਹੋਇਆ, ਜੇ ਸਾਨੂੰ ਜਾਨ ਵੀ ਦੇਣੀ ਪੈ ਸਕਦੀ ਹੈ ਅਸੀਂ ਦੇ ਸਕਦੇ ਹਾਂ।
ਠੀਕ ਹੈ ਜੀ,
ਮਰ ਮਰ ਕੇ ਜਿਉਣਾ ਛੱਡ, ਬਗਾਵਤ ਕਰ ਤੇ ਟੱਕਰ ਲੈ, ਮੇਰੇ ਹਿੱਸੇ ਦੀ ਦੁਨੀਆ ਤੇ ਰਾਜ ਕਿਸੇ ਦਾ ਕਿਉਂ ਹੋਵੇ, ਮੇਰੇ ਹਿੱਸੇ ਦੀ ਧਰਤੀ ਤੇ ਰਾਜ ਕਿਸੇ ਦਾ ਕਿਉਂ ਹੋਵੇ।
ਠੀਕ ਹੈ ਜੀ।
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਹਰਜਿੰਦਰ ਕੌਰ।
ਹਰਜਿੰਦਰ ਜੀ, ਜਿਸ ਤਰ੍ਹਾਂ ਤੁਸੀਂ ਹੁਣ ਧਰਨੇ ਤੇ ਬੈਠੇ ਹੋ, ਤੁਹਾਡੇ ਇੱਥੇ ਕੋਈ ਗੈਸ ਫੈਕਟਰੀ ਲੱਗ ਰਹੀ ਹੈ, ਹਨਾ?
ਹਾਂਜੀ ਹਾਂਜੀ
ਤੇ ਤੁਸੀਂ ਘਰਾਂ 'ਚ ਗੱਲ ਕਰਦੇ ਹੋ, ਬੱਚੇ ਇਸ ਤੋਂ ਜਾਣੂ ਆ ਜੀ?
ਹਾਂਜੀ, ਬਿਲਕੁਲ ਜਾਣੂ ਨੇ।
ਤੇ ਕੀ ਉਹਨਾਂ ਦਾ ਕੀ ਕਹਿਣਾ ਜਾਂ ਉਹਨਾਂ ਨਾਲ ਕੀ ਕਿਹੋ ਜਿਹੀਆਂ ਗੱਲਾਂ ਹੁੰਦੀਆਂ ਇਸ ਬਾਰੇ 'ਚ?
ਉਹਨਾਂ ਦੇ ਨਾਲ ਵੀ ਇਹੀ ਆ, ਉਹਨਾਂ ਨੂੰ ਵੀ ਸਾਹ ਲੈਣ 'ਚ ਪ੍ਰੋਬਲਮ ਆਉਂਦੀ ਹੈ, ਜਿਵੇਂ ਇਹ ਬਿਮਾਰੀ ਦੇ ਨਾਲ ਅਸੀਂ ਉੱਥੇ ਗਏ ਆ ਕੰਗਰਾਲੀ।
ਕਿਹੜੀ ਕਿਹੜੀ ਕਲਾਸ 'ਚ ਬੱਚੇ ਪੜ੍ਹਦੇ ਆ ਜੀ?
ਬੱਚੇ ਮੇਰਾ ਡਿਗਰੀ ਕਰਦਾ ਬੀਬੀਏ ਦੀ।
ਤੇ ਉਹਨਾਂ ਨੇ ਕੋਈ ਸਰਚ ਮਾਰੀ ਆ ਕੋਈ ਨੈੱਟ ਤੇ ਜਾਂ ਕੋਈ ਹੋਰ ਪਤਾ ਕੀਤਾ ਆਪਦੇ ਤੌਰ ਤੇ?
ਹਾਂਜੀ ਬਿਲਕੁਲ, ਅਸੀਂ ਖੁਦ ਦੇਖ ਕੇ ਆਏ ਜਾ ਕੇ ਰਾਜਪੂਤਾ ਘੁੰਗਰਾਲੀ।
ਆਪਾਂ ਬੱਚਿਆਂ ਦੀ ਗੱਲ ਕਰਦੇ ਹਾਂ, ਬੱਚਿਆਂ ਨੇ ਕੋਈ ਇਹਦੇ ਬਾਰੇ ਕੀ, ਬੱਚਿਆਂ ਦਾ ਕੀ ਵਿਚਾਰ ਆ ਇਹਦੇ ਬਾਰੇ 'ਚ?
ਬੱਚੇ ਵੀ ਚਾਹੁੰਦੇ ਆ ਵੀ ਨਹੀਂ, ਇਹ ਬੰਦ ਹੋਣੀ ਚਾਹੀਦੀ ਹੈ, ਕਿਉਂਕਿ ਸਾਡੇ ਤਾਂ ਇੱਥੇ ਬੁੱਢੇ ਦਰਿਆ ਦਾ।
ਉਹਨਾਂ ਨੇ ਆਪਦੇ ਤੌਰ ਤੇ ਤੁਹਾਨੂੰ ਦੱਸਿਆ ਜੀ ਕੋਈ ਸਰਚ ਕਰਕੇ ਜਾਂ ਪਤਾ ਕਰਕੇ ਵੀ ਕੀ ਹੈ, ਕਿੱਦਾਂ ਬਣਦੀ, ਕਿੱਦਾਂ ਚੱਲਦੀ?
ਇਹ ਤਾਂ ਚਾਹੇ ਨਿੱਕੇ ਬੱਚੇ ਨੂੰ ਜਾ ਕੇ ਪੁੱਛ ਲਾ, ਉਹਨੂੰ ਵੀ ਪਤਾ ਵੀ ਜਿਵੇਂ ਦੇ ਜਿਹੜੀਆਂ ਚੀਜ਼ਾਂ ਇਹ 'ਚ ਪੈਣੀਆਂ ਨੇ ਤੇ ਉਹ ਬਿਮਾਰੀ ਦਾ ਘਰ ਆ। ਤੇ ਸਾਡੇ ਤਾਂ ਪਹਿਲਾਂ ਹੀ ਦਰਿਆ ਦਾ ਪਾਣੀ ਇੰਨਾ ਗੰਦਾ, ਪਹਿਲਾਂ ਹੀ ਕਾਲਾ ਪੀਲੀਆ, ਕੈਂਸਰ ਵਰਗੀਆਂ ਬਿਮਾਰੀਆਂ ਨੇ ਘਰ ਘਰ ਦੇ ਵਿੱਚ ਜੇ ਨੌਜਵਾਨ ਮੁੰਡਿਆਂ ਨੂੰ, ਬੱਚਿਆਂ ਨੂੰ ਆ।
ਹੂੰ।
ਤੇ ਇਹ ਤਾਂ ਨਿੱਕੇ ਨਿੱਕੇ ਬੱਚੇ ਨੂੰ ਪਤਾ ਵੀ ਇਹਨਾਂ ਚੀਜ਼ਾਂ ਤੋਂ ਬਿਮਾਰੀਆਂ ਲੱਗਣੀਆਂ, ਜਿਹੜੀ ਗੰਦਗੀ ਪੈਣੀ ਹੈ ਵਿੱਚ ਇਹਦੇ।
ਤੇ ਬੱਚੇ ਵੀ ਨਾਲ ਫਾਈਟ 'ਚ ਆਉਣ ਨੂੰ ਤਿਆਰ ਆ ਜੀ?
ਬਿਲਕੁਲ ਤਿਆਰ ਆ, ਆਉਂਦੇ ਆ, ਰੋਜ਼ ਆਉਂਦੇ ਆ।
ਤੇ ਤੁਹਾਨੂੰ ਕਿੱਦਾਂ ਵਾਰੀ ਨਾਲ ਆਉਂਦੇ ਆ?
ਬਾਰੀ ਨਾਲ ਆਉਂਦੇ ਆ ਅਸੀਂ। ਜਿਵੇਂ ਹੁਣ ਅਸੀਂ ਦੋਨੇ ਜਾਣੇ ਆਏ ਹੋਏ ਆ, ਬੱਚਾ ਘਰੇ ਆ, ਜਦ ਅਸੀਂ ਘਰੇ ਚਲੇ ਗਏ ਉਹਨਾਂ ਬੱਚਿਆਂ ਨੇ ਇੱਥੇ ਆ ਜਾਣਾ।
ਮਤਲਬ ਤੁਸੀਂ ਇੱਕ ਪਲਾਨ ਕਰਕੇ ਚੱਲ ਰਹੇ ਹੋ ਇਸ ਤਰ੍ਹਾਂ।
ਹਾਂਜੀ, ਪਲਾਨ ਨਾਲ ਚੱਲੇ।
ਤੇ ਕਿ ਜੇ ਇਹਨੂੰ ਲੰਮਾ ਕਰਨਾ ਪੈ ਗਿਆ, ਰਾਤ ਦਿਨ ਦਾ ਕਰਨਾ ਪੈ ਗਿਆ, ਫਿਰ ਕਿੱਦਾਂ ਮੈਨੇਜ ਹੋਊਗਾ?
ਬਿਲਕੁਲ ਨਾਲ ਰਾਤ ਦਿਨ ਵੀ ਖੜੇ ਆ, ਨਾਲ ਖੜੇ ਆ।
ਮਤਲਬ ਪੂਰਾ ਸਹਿਯੋਗ ਰਹੂਗਾ ਤੇ ਕਦ ਤੱਕ ਰਹੂਗਾ ਇਹ
ਸੰਘਰਸ਼ ਕਮੇਟੀ ਦੇ ਨਾਲ ਪੂਰਾ ਸਹਿਯੋਗ ਆ ਸਾਡਾ। ਜਿੰਨਾ ਚਿਰ ਸਰਕਾਰਾਂ ਨਹੀਂ ਬੰਦ ਕਰਦੇ ਉਹਨਾਂ ਚਿਰ ਖੜੇ ਆ, ਬੈਠੇ ਆ।
ਫੈਕਟਰੀ ਬੰਦ ਕਰਾਉਣ ਤੱਕ?
ਬੰਦ ਕਰਾਉਣੀ ਆ।
ਠੀਕ ਹੈ, ਓਕੇ।
ਹਾਂਜੀ।
ਵੀਰ ਜੀ, ਕੀ ਨਾਮ ਆਪਣਾ ਜੀ ਤੇ ਪਿੰਡ ਕਿਹੜਾ ਆਪਣਾ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ। ਪਿੰਡ ਮੇਰਾ ਭੂੰਦੜੀ ਹੈ ਜੀ।
ਕੰਮ ਕੀ ਕਰਦੇ ਹੋ ਵੀਰ ਜੀ?
ਕੰਮ ਖੇਤੀਬਾੜੀ ਦਾ ਕਰਦੇ ਹਾਂ ਜੀ।
ਖੇਤੀਬਾੜੀ ਦਾ ਕੰਮ ਕਰਦੇ। ਜਿਹੜਾ ਤੁਸੀਂ ਧਰਨਾ ਲਾਇਆ ਹੋਇਆ, ਇਹ ਕਿਸ ਸੰਬੰਧ ਚ ਤੇ ਕੀ ਤੁਹਾਡਾ ਸੰਘਰਸ਼ ਹੈ ਇਹ?
ਇਹ ਸਾਡੇ ਪਿੰਡ ਭੂੰਦੜੀ ਜੀ, ਅੱਜ ਤੁਹਾਡੇ ਮਗਰਲੇ ਪਾਸੇ ਦੇਖ ਸਕਦੇ ਹਾਂ ਕਿ ਪ੍ਰਦੂਸ਼ਣ ਗੈਸ ਫੈਕਟਰੀ ਬਣ ਰਹੀ ਹੈ ਜੀ। ਇਹ ਇਸ ਕਰਕੇ ਮੰਨ ਲਓ ਸਾਡਾ ਧਰਨਾ ਲਾਇਆ ਕਿ ਅਸੀਂ ਇਹਨਾਂ ਨੂੰ ਬੰਦ ਕਰਾਉਣਾ ਹੈ, ਕਿਉਂਕਿ ਸਾਡੇ ਨਸਲਾਂ ਦੀ ਗੱਲ ਆ, ਬੱਚਿਆਂ ਦੀ ਗੱਲ ਆ। ਕਿਉਂਕਿ ਜੇ ਮੰਨ ਲਓ ਸਾਡੇ ਸਾਹਮਣੇ ਤੁਹਾਡੇ ਸਕੂਲ ਆ, ਦੇਖ ਲਓ ਤੁਸੀਂ 100 ਮੀਟਰ 'ਤੇ ਸਕੂਲ ਆ, ਜੇ ਮੰਨ ਲਓ ਇਹ ਲੀਕ ਹੋ ਗਈ ਤਾਂ ਬੱਚੇ ਮੰਨ ਲਓ ਕੋਈ ਗੱਲਬਾਤ ਹੋ ਗਈ ਤਾਂ ਕੋਈ ਕਿਹੜੀ ਸਰਕਾਰ ਮੰਨ ਲਓ ਇਹ ਹਰਜਾਨਾ ਦਊ ਕੋਈ? ਇਹ ਤਾਂ ਪੈਸਿਆਂ ਨਾਲ ਤੋਲਦੇ ਆ ਹਰੇਕ ਚੀਜ਼। ਪੈਸੇ ਲੈ ਕੇ ਇਹਨਾਂ ਨੇ NOC ਦੇ ਦਿੱਤੀਆਂ ਇਹਨਾਂ ਨੂੰ, ਤਾਂ ਹੀ ਆ ਕੇ ਲਾਉਣ ਲੱਗ ਗਏ, ਨਹੀਂ ਤਾਂ ਸਰਕਾਰ ਦੀ ਮਨਜ਼ੂਰੀ ਤੋਂ ਬਗੈਰ ਲਾ ਹੀ ਨਹੀਂ ਸਕਦੇ ਇਹ। ਹੁਣ ਸਰਕਾਰ ਟਾਲ ਮਟੋਲੇ ਕਰੀ ਜਾਂਦੀ ਹੈ ਵੀ ਬੰਦ ਕਰਾਵਾਂਗੇ, ਫਲਾਨਾ ਕਰਾਂਗੇ, ਧਮਕਾ ਕਰਾਂਗੇ, ਅਤੇ ਕਰਨਾ ਕਤਰਨਾ ਇਹਨਾਂ ਨੇ ਮਤਲਬ ਕੁਛ ਨਹੀਂ ਜੀ। ਸਾਨੂੰ ਮਤਲਬ ਧਰਨੇ ਨਾਲ ਹੀ ਪ੍ਰੈਸ਼ਰ ਪਾਉਣਾ ਪੈਣਾ।
ਠੀਕ ਹੈ ਜੀ। ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ ਜੀ, ਕੀ ਆ ਜਿਹੜਾ ਤੁਸੀਂ ਧਰਨੇ ਤੇ ਬੈਠੇ ਹੋਏ ਆ, ਜਿਹੜੀ ਫੈਕਟਰੀ ਲੱਗ ਰਹੀ ਹੈ ਬਾਇਓਗੈਸ ਵਾਲੀ, ਕੀ ਹੈ ਇਹ ਮੈਟਰ, ਕੀ ਚੱਕਰ ਹੈ?
ਮੈਟਰ ਜੀ, ਇਹਨਾਂ ਨੇ ਪਾਣੀ ਵੀ ਪ੍ਰਦੂਸ਼ਣ ਕਰਨਾ, ਹਵਾ ਵੀ ਪ੍ਰਦੂਸ਼ਣ ਹੋਣੀ ਆ ਉਹਦੇ ਨਾਲ।
ਪਾਣੀ ਕਿਸ ਤਰ੍ਹਾਂ ਪ੍ਰਦੂਸ਼ਣ ਹੋਊਗਾ ਇਹਦੇ ਨਾਲ?
ਪਾਣੀ ਜੀ ਇਹਦੇ ਵਿੱਚ ਲੱਖਾਂ ਲੀਟਰ ਵਰਤੇ ਜਾਣੇ। ਮੰਨ ਲਓ ਇਹ 5-6 ਡੈਗ ਬਣਨੇ ਆ ਜੀ, ਜੇ 50,000 ਵੀ ਇੱਕ ਡੈਗ 'ਚ ਪੈਂਦਾ ਜੀ ਤੇ ਪੰਜ ਬਣ ਗਈ, 2.5 ਲੱਖ ਲੀਟਰ ਪਊਗਾ।
ਠੀਕ ਹੈ ਜੀ।
ਉਹ ਥੱਲੇ ਹੀ ਵੇਸਟ ਜਾਣਾ ਜੀ। ਵੇਸਟ ਪਾਉਣ ਵਾਸਤੇ ਇਹਨਾਂ ਕੋਲ ਜਗ੍ਹਾ ਹੈ ਨਹੀਂ, ਬੋਰ ਕਰਕੇ ਥੱਲੇ ਹੀ ਪਾਉਣਗੇ ਜੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਧਰਤੀ 'ਚ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਇਸ ਗੱਲ ਦਾ, ਜਾਂ ਤੁਸੀਂ ਪਤਾ ਕੀਤਾ ਵੀ ਜਿਹੜਾ ਪਾਣੀ ਧਰਤੀ ਜਾਂਦਾ ਕਿਤੇ ਹੋਰ ਜਾ ਕੇ ਇਹ ਡੰਪ ਕਰਨਗੇ?
ਪ੍ਰੂਫ ਤਾਂ ਜੀ ਉਹ ਘਰਾਲੀ ਸਾਡੇ ਲੱਗੀ ਹੋਈ ਆ ਖੰਨੇ ਕੋਲੇ, ਉਹਨਾਂ ਨੇ ਉਹ ਬੋਰ ਕਰਕੇ ਥੱਲੇ ਹੀ ਜਿੰਨਾ ਪ੍ਰਦੂਸ਼ਣ ਪਾਣੀ ਆ ਉਹ ਥੱਲੇ ਹੀ ਪਾਇਆ ਹੈ।
ਪਰ ਜਿਵੇਂ ਤੁਸੀਂ ਕਹਿੰਦੇ ਬੋਰ ਕਰਕੇ ਪ੍ਰਦੂਸ਼ਿਤ ਪਾਣੀ ਪਾਉਣਾ ਤਾਂ ਵੈਸੇ ਗੈਰ ਕਾਨੂੰਨੀ ਹੈ।
ਇਹ ਤਾਂ ਗੈਰ ਕਾਨੂੰਨੀ, ਪਰ ਸਰਕਾਰਾਂ ਸੋਚਦੀਆਂ ਨਹੀਂ, ਪ੍ਰਸ਼ਾਸਨ ਸੋਚਦਾ ਨਹੀਂ ਉਹ ਤਾਂ ਇਹਨਾਂ ਨੂੰ।
ਤੁਸੀਂ ਪ੍ਰਸ਼ਾਸਨ ਨਾਲ ਇਸ ਬਾਰੇ ਗੱਲ ਕੀਤੀ ਹੈ ਜਿਹੜੀ ਤੁਸੀਂ ਬੋਰ ਪਾ ਕੇ ਥੱਲੇ ਕਰਨਾ?
ਹਾਂ ਜੀ, ਪ੍ਰਸ਼ਾਸਨ ਨਾਲ ਸਾਡੀ 5-6 ਵਾਰੀ ਗੱਲ ਹੋਈ ਹੈ, ਪਰ ਪ੍ਰਸ਼ਾਸਨ
ਕੀ ਉਹਨਾਂ ਨੇ ਕੀ ਕਿਹਾ ਇਸ ਪਾਣੀ ਬਾਰੇ?
ਉਹ ਤਾਂ ਜੀ ਇਹ ਹੁਣ ਕਹਿੰਦੇ ਵੀ ਇਹ ਕਹਿੰਦੇ ਨਹੀਂ ਪਾਉਣਾ ਜੀ, ਉਹ ਤਾਂ ਇਹਨਾਂ ਦੀ ਤੁਲਨਾ ਕਰਦੇ, ਸਾਡੀ ਨਹੀਂ ਕੋਈ ਸੁਣਦੇ। ਹਾਂਜੀ।
ਤੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਹਵਾ ਕਿਵੇਂ ਪ੍ਰਦੂਸ਼ਣ ਹੈ ਜਾਂ ਹੋਰ ਕੀ ਕੀ ਨੁਕਸਾਨ ਹੈ ਇਹਦਾ?
ਹਵਾ ਜੀ ਜਦੋਂ ਹੁਣ ਵੇਸਟ ਹੋਣੀ ਆ, ਮੰਨ ਲਓ ਜੀ ਗੋਹਾ ਪੈਣਾ ਇਹਦੇ ਵਿੱਚ, ਪਰਾਲੀ ਪੈਣੀ ਆ ਜੀ, ਹੋਰ ਲੁਧਿਆਣੇ ਦਾ ਵੇਸਟ ਸਮਾਨ ਪੈਣਾ, ਮਰੇ ਹੋਏ ਪਸ਼ੂ ਵੀ ਸੁਣਿਆ ਵੀ ਪੈਣੇ ਆ। ਜਿਹੜਾ ਉਹਨਾਂ ਦਾ ਹੁਣ ਮੁਸ਼ਕ ਹੋਊਗਾ ਉਹ ਪਿੰਡ ਦੇ ਵਿੱਚ ਜਾਊਗਾ ਜੀ, ਬਦਬੂ ਜਾਊਗੀ, ਇਹਦੇ ਇਲਾਕੇ 'ਚ ਜਾਊਗੀ, 10 ਕਿਲੋਮੀਟਰ ਤਾਈਂ ਬਦਬੂ ਜਾਂਦੀ ਹੈ
ਇੱਥੇ ਜਿਹੜਾ ਆਪਣੇ ਸਾਹਮਣੇ ਆਪਾਂ ਘਰ ਦੇਖ ਰਹੇ ਹਾਂ, ਆਬਾਦੀ ਕਿੰਨੀ ਕੁ ਦੂਰੀ ਤੇ ਇੱਥੇ ਹੈਗੀ?
ਬਾਈ। ਨਾਲ ਆ ਕੰਧ ਨਾਲ ਸਾਂਝੀ ਹੈ ਜੀ ਕੰਧ ਇੱਕ ਆਬਾਦੀ ਦੇ ਨਾਲ।
ਤੇ ਇਹ ਪਿੰਡ ਦੀ ਆਬਾਦੀ ਕਿੰਨੀ ਹੈ ਜੀ?
ਆਬਾਦੀ ਹੈਗੀ ਜੀ 5000 ਤਕਰੀਬਨ ਆਬਾਦੀ ਹੈਗੀ।
ਮਤਲਬ ਹਜੇ ਤੱਕ ਤੁਹਾਡੀ ਗੱਲ ਕਿਸੇ ਨੇ ਨਹੀਂ ਸੁਣੀ?
ਨਹੀਂ, ਕਿਸੇ ਨੇ ਨਹੀਂ ਸੁਣੀ ਪ੍ਰਸ਼ਾਸਨ।
ਠੀਕ ਹੈ। ਨਾਮ ਕੀ ਤੇਰਾ?
ਨਾਮ ਕੀ ਤੇਰਾ? ਨਾਮ ਪੁੱਛਿਆ।
नाम मेरा अगर जाना चाहते तो मेरा अवधेश वर्मा नाम है।
ਆਦੇਸ਼ ਵਰਮਾ, ਤੁਸੀਂ ਕੀ ਕਰਦੇ ਹੋ ਇੱਥੇ ਜਿਹੜੀ ਫੈਕਟਰੀ ਲੱਗ ਰਹੀ ਹੈ?
मैं यहाँ पे ऑपरेशन का देखता हूँ।
ਇਹ ਕੀ ਕੰਮ ਵਗੈਰਾ ਚੱਲ ਰਿਹਾ ਇੱਥੇ?
काम अभी बंद है सर।
ਕਦੋਂ ਤੋਂ ਬੰਦ ਆ ਕੰਮ?
जब से धरना लगा हुआ है बंद है।
ਧਰਨਾ ਲੱਗਾ। ਤੇ ਤੁਸੀਂ ਕਿੰਨੇ ਕੁ ਬੰਦੇ ਇੱਥੇ ਹੁੰਦੇ ਮੁਲਾਜ਼ਮ?
अभी तो 3-4 बंदे हैं।
ਕੋਈ ਜਿਹੜਾ ਮੈਨੇਜਰ ਜਾਂ ਮਾਲਕ ਇੱਥੇ ਆਉਂਦੇ ਆ?
हाँ, आते हैं, कभी कभार आते हैं।
ਕਭੀ ਕਭਾਰ। ਤੁਹਾਨੂੰ ਕੀ ਆਦੇਸ਼ ਹੁੰਦਾ ਵਾ ਵੀ ਕੀ ਕੋਈ ਕੰਮ ਕਰਨਾ ਜਾਂ ਕਿੱਦਾਂ ਰੋਟੀ ਪਾਣੀ ਦਾ ਕੀ ਸਿਸਟਮ ਚੱਲਦਾ ਇੱਥੇ?
देखिए, इसके बारे में तो अभी मैं कुछ जानता नहीं हूँ, क्या होगा क्या नहीं होने वाला है।
ਠੀਕ ਹੈ। ਦਰਸ਼ਕੋ, ਆਪਾਂ ਖੜੇ ਆ ਭੂੰਦੜੀ ਪਿੰਡ ਦੇ ਚੌਂਕ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਚੌਂਕ ਦੇ ਵਿੱਚ ਤਿੰਨੇ ਪਾਸੇ ਬੋਰਡ ਲੱਗੇ ਹੋਏ ਆ, ਵੋਟਾਂ ਦਾ ਬਾਈਕਾਟ। ਇਹ ਵੋਟਾਂ ਦਾ ਬਾਈਕਾਟ ਜਿਹੜਾ ਇਹ ਕੋਈ ਛੋਟੀ ਜੀ ਗੱਲ ਨਹੀਂ। ਹਾਲਾਂਕਿ ਪਿੰਡ ਵਾਸੀਆਂ ਨੇ ਰਲ ਕੇ ਬਾਈਕਾਟ ਕੀਤਾ, ਧਰਨਾ ਲੱਗਿਆ ਹੋਇਆ ਗੈਸ ਪਲਾਟ ਤੇ ਜਿਹੜਾ ਪਲਾਟ ਬਣ ਰਿਹਾ। ਇਹ ਪ੍ਰਸ਼ਾਸਨ ਦੇ ਲਈ ਬੜੇ ਵੱਡੇ ਚੈਲੰਜ ਦੀ ਗੱਲ ਆ ਕਿ ਵੋਟਾਂ ਦਾ ਬਾਈਕਾਟ ਕਿੱਦਾਂ ਹੋ ਸਕਦਾ। ਸਰਕਾਰਾਂ ਇਸ ਗੱਲ ਤੇ ਪੂਰਾ ਜ਼ੋਰ ਲਾਉਂਦੀਆਂ ਕਿ ਇੱਕ ਇੱਕ ਵੋਟ ਪਵਾਈ ਜਾਵੇ, ਇੱਕ ਇੱਕ ਵੋਟਰ ਨੂੰ ਜਾਗਰੂਕ ਕਰਦੇ ਆ ਕਿ ਵੋਟ ਪਾਉਣ ਦਾ ਕੀ ਲਾਭ ਆ। ਪਰ ਇੱਥੇ ਜੇ ਆਪਾਂ ਦੇਖੀਏ ਪਿੰਡ ਦਾ ਪਿੰਡ ਬਾਈਕਾਟ ਕਰ ਰਿਹਾ ਤਾਂ ਉਹਦੇ ਪਿੱਛੇ ਕੋਈ ਨਾ ਕੋਈ ਰੀਜ਼ਨ ਜ਼ਰੂਰ ਹੋਊਗਾ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਪਿੰਡ ਵਾਲੇ ਵੋਟ ਨਹੀਂ ਪਾਉਂਦੇ ਤਾਂ ਇੱਕ ਇਤਿਹਾਸਕ ਗੱਲ ਹੋਊਗੀ ਕਿ ਪਿੰਡ ਨੇ ਬਾਈਕਾਟ। ਪਹਿਲਾਂ ਵੀ ਬੜੀ ਵਾਰੀ ਇੱਦਾਂ ਹੋਇਆ, ਬਾਈਕਾਟ ਹੁੰਦਾ ਰਿਹਾ, ਪਰ ਇੱਕ ਗੈਸ ਫੈਕਟਰੀ ਪਿੱਛੇ ਬਾਈਕਾਟ ਹੋਣਾ, ਬਾਇਓਗੈਸ ਪਲਾਂਟ ਪਿੱਛੇ ਬਾਈਕਾਟ ਹੋਣਾ। ਐਸਡੀਐਮ ਸਾਹਿਬ ਨੇ ਕਿਹਾ ਕਿ ਅਸੀਂ ਜਾਂਚ ਕਰਾਂਗੇ, ਘੋਖ ਕਰਾਂਗੇ, ਪਤਾ ਕਰਾਂਗੇ ਕਿ ਕੀ ਕਾਰਨ ਆ, ਜਦ ਕਿ ਇਸ ਗੱਲ ਦਾ ਉਹਨਾਂ ਨੂੰ ਭਲੀ ਭਾਂਤੀ ਪਤਾ ਵੀ ਜਿਹੜਾ ਬਾਈਕਾਟ ਹੋਇਆ ਇਹ ਬਾਇਓਗੈਸ ਪਲਾਂਟ ਲੱਗਣ ਕਰਕੇ ਹੋਇਆ। ਪਰ ਫਿਰ ਵੀ ਐਸਡੀਐਮ ਸਾਹਿਬ ਕਹਿ ਰਹੇ ਆ ਕਿ ਅਸੀਂ ਪਤਾ ਕਰਾਂਗੇ ਵੀ ਬਾਈਕਾਟ ਕਿਉਂ ਕੀਤਾ ਤੇ ਉਹਦੇ ਤੇ ਸੰਬੰਧ ਵਿੱਚ ਪੂਰਾ ਜਾਂਚ ਕਰਾਂਗੇ। ਆਉਣ ਵਾਲਾ ਸਮਾਂ ਦੱਸੂਗਾ ਕਿ ਜਿਹੜਾ ਬਾਇਓਗੈਸ ਪਲਾਂਟ ਲੱਗ ਰਿਹਾ ਉਹ ਬੰਦ ਹੋਊਗਾ ਜਾਂ ਵੋਟਾਂ ਦਾ ਬਾਈਕਾਟ ਹੋਊਗਾ, ਕਿਹਦੀ ਜਿੱਤ ਹੋਊਗੀ, ਪ੍ਰਸ਼ਾਸਨ ਦਾ ਇਹਦੇ ਵਿੱਚ ਕੀ ਰੋਲ ਰਹੂਗਾ, ਸਰਕਾਰਾਂ ਦਾ ਇਹਦੇ ਵਿੱਚ ਕੀ ਰੋਲ ਰਹੂਗਾ, ਇਹ ਆਉਣ ਵਾਲੇ ਸਮੇਂ ਵਿੱਚ ਸਭ ਦੇ ਸਾਹਮਣੇ ਆ ਜਾਊ। ਸਰ, ਇੱਕ ਭੂੰਦੜੀ ਵਿਖੇ ਬਾਇਓਗੈਸ ਪਲਾਂਟ ਲੱਗ ਰਿਹਾ ਜੀ।
ਜੀ ਜੀ।
ਪਿੰਡ ਵਾਸੀਆਂ ਵੱਲੋਂ ਧਰਨਾ ਲੱਗਿਆ ਹੋਇਆ ਲਗਾਤਾਰ 1.5 ਮਹੀਨੇ ਦੇ ਕਰੀਬ, ਤੇ ਉਹਨਾਂ ਦੀ ਸ਼ਰਤ ਆ ਜੀ ਬਿਲਕੁਲ ਪਲਾਟ ਬੰਦ ਕੀਤਾ ਜਾਵੇ।
ਜੀ ਜੀ ਜੀ। ਜੀ।
ਇੱਕ ਉਹਨਾਂ ਦਾ ਇਹ ਕਹਿਣਾ ਕਿ ਜੇ ਪਹਿਲਾਂ ਮਨਜ਼ੂਰੀਆਂ ਕਿਵੇਂ ਦਿੱਤੀਆਂ ਗਈਆਂ, ਤੇ ਜਦ ਹੁਣ ਅਸੀਂ ਅਫਸਰਾਂ ਕੋਲ, ਸੰਬੰਧਿਤ ਅਧਿਕਾਰੀਆਂ ਕੋਲ ਜਾਂਦੇ ਹਾਂ ਤਾਂ ਉਹ ਲੱਭਦੇ ਆ ਵੀ ਕਿੰਨੇ ਮਨਜ਼ੂਰੀ ਦਿੱਤੀ, ਕਿਵੇਂ।
ਜੀ। ਨਹੀਂ, ਉਹ ਬਿਲਕੁਲ ਝੂਠ ਬੋਲ ਰਿਹਾ ਜੀ। ਇਹਦੇ ਵਿੱਚ ਸਰਾਸਰ ਉਹਨਾਂ ਦਾ ਇਹ ਗਲਤ ਵਰਜਨ ਹੈ। ਜਿਹੜੀਆਂ ਇਹਨਾਂ ਨੇ ਮਨਜ਼ੂਰੀਆਂ ਲਿੱਤੀਆਂ, ਬਿਲਕੁਲ ਕਾਨੂੰਨ ਦੇ ਤਹਿਤ ਲਿੱਤੀਆਂ, ਔਰ ਜਿੰਨਾ ਕੁ ਮੈਂ ਸਮਝ ਸਕਦਾ, ਕਿਉਂਕਿ ਐਸਡੀਐਮ ਦੇ ਦਫ਼ਤਰੋਂ ਕੋਈ ਇਸ ਤਰ੍ਹਾਂ ਮਨਜ਼ੂਰੀ ਨਹੀਂ ਹੁੰਦੀ, ਪਰ ਜਿੰਨੀਆਂ ਮੈਂ ਬਾਕੀ ਡਿਪਾਰਟਮੈਂਟਾਂ ਦੀਆਂ ਦੇਖੀਆਂ, ਕਿਸੇ ਵੀ ਡਿਪਾਰਟਮੈਂਟ ਨੇ ਗਲਤ ਮਨਜ਼ੂਰੀ ਨਹੀਂ ਦਿੱਤੀ। ਇਹ ਬਿਲਕੁਲ ਗ੍ਰੀਨ ਇੰਡਸਟਰੀ ਹੈ, ਰਾਦਰ ਕਈ ਥਾਵਾਂ 'ਤੇ ਇਹਨੂੰ ਵਾਈਟ ਇੰਡਸਟਰੀ ਘੋਸ਼ਿਤ ਕਰ ਦਿੱਤਾ ਗਿਆ। ਤੋ ਇਹਦੇ ਆਲੇ ਦੁਆਲੇ ਜੇ 100 ਮੀਟਰ ਦੇ ਦਾਇਰੇ ਦੇ ਵਿੱਚ ਜੇ 15 ਘਰ ਵੀ ਹੈਗੇ ਨੇ ਤਾਂ ਵੀ ਮਨਜ਼ੂਰੀ ਦਿੱਤੀ ਜਾ ਸਕਦੀ ਹੈ। ਤੇ ਉੱਥੇ ਮੈਂ ਦੇਖਿਆ, ਉੱਥੇ 2 ਤੋਂ 3 ਘਰ ਨੇ, ਤੋ ਇਹੋ ਜਿਹੀ ਕੋਈ ਉੱਥੇ ਦਿੱਕਤ ਨਹੀਂ ਹੈ। ਇਹ ਇੱਕ ਬਾਇਓਗੈਸ ਪਲਾਂਟ ਹੈ। ਬਾਇਓਗੈਸ ਉੱਥੇ ਜਨਰੇਟ ਹੋਣੀ ਹੈ ਗੋਹੇ ਤੋਂ, ਪਰਾਲੀ ਤੋਂ ਤੇ ਨੇਪੀਅਰ ਘਾਹ ਤੋਂ, ਤੇ ਉਹ ਤੋਂ ਉਹਨਾਂ ਨੇ ਉਸ ਤੋਂ ਬਾਅਦ ਸਿਲੰਡਰ ਭਰ ਕੇ ਪੈਟਰੋਲ ਪੰਪਾਂ 'ਤੇ, ਜਿਵੇਂ ਆਪਾਂ ਆਪਣੀਆਂ ਗੱਡੀਆਂ ਚਲਾਉਂਦੇ ਹਾਂ, ਉਹ ਵੇਚਣੇ ਆ। ਜੇ ਪਿੰਡ ਵਾਲਿਆਂ ਨੂੰ ਇੰਨਾ ਹੈਗਾ ਖਦਸ਼ਾ ਤੇ ਇਹ ਫਿਰ ਆਪਣੀਆਂ ਗੱਡੀਆਂ ਜਿਹੜੀਆਂ ਇਹਨਾਂ ਨੇ ਗੈਸ 'ਤੇ ਕਰਾਈਆਂ, ਉਹ ਵੀ ਬੰਦ ਕਰਨ, ਜਿਹੜੇ ਆਲੇ ਦੁਆਲੇ ਪੈਟਰੋਲ ਪੰਪ ਉਹ ਵੀ ਬੰਦ ਕਰਾਉਣ, ਕਿਉਂਕਿ ਜਿਹੜੀ ਕਲੀਅਰੈਂਸਿਸ ਪੈਟਰੋਲ ਪੰਪ ਨੇ ਲੈਣੀ ਹੈ, ਉਹੀ ਕਲੀਅਰੈਂਸਿਸ ਇਹ ਲੈ ਲੈ ਰਹੇ ਨੇ। ਤੋ ਇਹ ਇਹਨਾਂ ਦੀ ਗੱਲ 'ਚ ਦਮ ਨਹੀਂ ਹੈ। ਅਸੀਂ ਬਹੁਤ ਵਾਰ ਕੋਸ਼ਿਸ਼ ਕੀਤੀ ਹੈ ਜੀ ਇਹਨਾਂ ਨੂੰ ਮਨਾਉਣ ਦੀ, ਅਸੀਂ ਸਾਇੰਟਿਸਟਾਂ ਨਾਲ ਮਨਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਬੇਨਤੀਆਂ ਕੀਤੀਆਂ 7-8 ਵਾਰ, 3-3 4-4 ਘੰਟੇ ਦੀਆਂ ਮੀਟਿੰਗਸ ਕੀਤੀਆਂ, ਬਟ ਇਹ ਹਰ ਵਾਰ ਇਹ ਇੱਕ ਨਵੀਂ ਡਿਮਾਂਡ ਰੱਖ ਦਿੰਦੇ ਨੇ, ਜਿਸ ਕਰਕੇ ਅਸੀਂ ਕੁਝ ਨਹੀਂ ਕਰ ਪਾ ਰਹੇ ਅੱਗੇ। ਹੁਣ ਐਂਡ ਦੇ ਵਿੱਚ ਫੈਕਟਰੀ ਵਾਲਿਆਂ ਨੇ ਲਿਖ ਕੇ ਦੇਤਾ ਮੇਰੇ ਦਫ਼ਤਰ ਆ ਕੇ ਕਿ ਜਦ ਤੱਕ ਪਿੰਡ ਵਾਲੇ ਸਾਰੇ ਸਹਿਮਤ ਨਹੀਂ ਹੋ ਜਾਂਦੇ ਤੇ ਅਸੀਂ ਇਹਨਾਂ ਦੀ ਸਹਿਮਤੀ ਨਹੀਂ ਲੈ ਲੈਂਦੇ, ਉਦੋਂ ਤੱਕ ਅਸੀਂ ਇੱਥੇ ਕੰਮ ਬੰਦ ਨਹੀਂ ਕਰਾਂਗੇ। ਇੰਨਾ ਕੋਈ ਬਿਜ਼ਨਸਮੈਨ ਲਿਖ ਕੇ ਨਹੀਂ ਦਿੰਦਾ, ਉਹ ਲਿਖ ਕੇ ਦੇ ਗਿਆ। ਜਦੋਂ ਉਹ ਇਹ ਲਿਖ ਕੇ ਦੇ ਗਿਆ ਤੇ ਪਿੰਡ ਵਾਲਿਆਂ ਨੇ ਨਵੀਂ ਸ਼ਰਤ ਲਾਤੀ ਕਿ ਉਹ ਹੁਣ ਇਹ ਜ਼ਮੀਨ ਵੇਚ ਕੇ ਜਾਵੇ, ਸਾਨੂੰ ਇਹਦੀ ਰਜਿਸਟਰੀ ਦੀ ਕਾਪੀ ਦਿਖਾਓ ਕਿ ਬੰਦਾ ਵੇਚ ਗਿਆ, ਇਹਦੀ ਫਰਦ ਦਿਖਾਓ, ਉੱਥੋਂ ਸਮਾਨ ਚੱਕ ਲੇ। ਹਿੰਦੁਸਤਾਨ ਦੇ ਸੰਵਿਧਾਨ 'ਚ ਕਿਤੇ ਨਹੀਂ ਹੈ ਜੀ, ਕੋਈ ਐਸਡੀਐਮ, ਕੋਈ ਅਫਸਰ ਕਿਸੇ ਬੰਦੇ ਨੂੰ ਇਹ ਨਹੀਂ ਕਰ ਸਕਦਾ ਗਲ 'ਚ ਅੰਗੂਠਾ ਦੇ ਕੇ ਕਿ ਤੁਸੀਂ ਜ਼ਮੀਨ ਵੇਚ ਕੇ ਜਾਓ। ਇਹ ਤੋਂ ਮੈਨੂੰ ਮਤਲਬ ਹੁਣ ਇਹ 'ਚ ਕੋਈ ਹੋਰ ਵੀ ਇੰਟਰਸਟ ਜਾਪਦੇ ਨੇ, ਜੇ ਜ਼ਮੀਨ ਉਹਦੀ ਵਿਕਵਾਉਣਾ ਚਾਹੁੰਦੇ ਆ, ਮੈਨੂੰ ਨਹੀਂ ਪਤਾ, ਇਹ ਉਹਦੀ ਬੰਦੇ ਦੀ ਮਰਜ਼ੀ ਹੈ। ਬਟ ਇਸ ਵਕਤ ਹਰ ਜੋ ਚੀਜ਼ ਅਸੀਂ ਕਰ ਸਕਦੇ ਸੀ, ਅਸੀਂ ਕੀਤੀ ਹੈ, ਪਰ ਉਹਨਾਂ ਦਾ ਧਰਨਾ ਸ਼ਾਂਤੀਪੂਰਵਕ ਹੀ ਹੈ, ਕੋਈ ਇਹੋ ਜਿਹਾ ਵੀ ਉੱਥੇ ਨਹੀਂ ਹੈ। ਤੇ ਹੁਣ ਅਸੀਂ ਕੋਸ਼ਿਸ਼ ਹਜੇ ਵੀ ਕਰ ਰਹੇ ਹਾਂ ਕਿ ਇਹਨਾਂ ਦਾ ਰਿਜ਼ੋਲਵ ਹੋ ਜੇ, ਉਹਨਾਂ ਨੂੰ ਸਮਝਾ ਪਾਈਏ, ਕਿਉਂਕਿ ਹੋਰ ਵੀ ਪੰਜਾਬ 'ਚ ਇਹੋ ਜਿਹੇ ਪਲਾਂਟ ਨੇ, ਹਿੰਦੁਸਤਾਨ 'ਚ ਇਹੋ ਜਿਹੇ ਬਹੁਤ ਪਲਾਂਟ ਨੇ ਜਿਨ੍ਹਾਂ ਦੇ ਵਿੱਚ ਇਹ ਚੱਲ ਰਿਹਾ ਤੇ ਉਹ ਕੋਈ ਪ੍ਰਦੂਸ਼ਣ ਨਹੀਂ ਕਰਦੇ, ਨਾ ਹੀ ਇਹਨਾਂ ਨਾਲ ਕੋਈ ਗਰਾਊਂਡ ਵਾਟਰ ਪੋਲਿਊਟ ਹੋਣਾ, ਨਾ ਹੀ ਇਹਨਾਂ ਨਾਲ ਕੋਈ ਹਵਾ ਪੋਲਿਊਟ ਹੋਣੀ।
ਉਹਨਾਂ ਦਾ ਇਹ ਵੀ ਕਹਿਣਾ ਜੀ, ਜੇਕਰ ਜਿਹੜੀ ਮਥੇਨ ਗੈਸ ਬਣਨੀ ਹੈ ਚੋਂ ਜੇ ਉਹ ਲੀਕ ਹੁੰਦੀ ਆ ਤਾਂ ਜਾਨੀ ਨੁਕਸਾਨ ਹੋ ਸਕਦਾ। ਔਰ ਇੱਕ ਉਹਨਾਂ ਦੇ ਬਿਲਕੁਲ ਸਾਹਮਣੇ ਪਲਾਟ ਦੇ ਸਾਹਮਣੇ ਸਕੂਲ ਵੀ ਹੈ ਜੀ।
ਹਾਂ, ਉਹ 150 ਮੀਟਰ ਤੋਂ ਦੂਰ ਹੈ ਜੀ ਸਕੂਲ, ਉਹ ਮੈਨੂੰ ਪਤਾ ਹੈਗਾ, ਉਹ ਸੜਕ ਪਾਰ ਕਰਕੇ ਹੈ। ਬਟ ਮਿਥੇਨ ਗੈਸ ਜੇ ਲੀਕ ਹੁੰਦੀ ਹੈ, ਮਿਥੇਨ ਇਹ ਬਾਇਓਗੈਸ ਹੈ, ਮੇਜਰ ਪਾਰਟ ਮਿਥੇਨ ਹੁੰਦਾ, ਇਹ ਹਵਾ 'ਚ ਹੀ ਜਾਂਦੀ ਹੈ। ਇਹ ਉਨੀ ਕੀ ਗੈਸ ਹੈ, ਇਹਦੀ ਉਨੀ ਕੀ ਸਟਰੈਂਥ ਹੋਏਗੀ ਉੱਥੋਂ ਲੀਕ ਹੋਣ ਦੀ, ਜਿੰਨੀ ਕੁ ਗੈਸ ਇਹਨਾਂ ਦੇ ਖੇਤਾਂ 'ਚ ਹੁੰਦੀ ਹੈ। ਜਦੋਂ ਖੇਤਾਂ 'ਚ ਇਹ ਬਹੁਤ ਯੂਰੀਆ ਪਾਉਂਦੇ ਨੇ ਤੇ ਆਪਣਾ ਇਹਨਾਂ ਨੇ ਹੁਣ ਆਹ ਲਾਣਾ ਝੋਨਾ, ਤਾਂ ਉਹ ਝੋਨੇ ਦੇ ਵਿੱਚ ਵੀ ਉਨੀ ਮਿਥੇਨ ਬਣ ਜਾਂਦੀ ਹੈ। ਤੋ ਫਿਰ ਇਹ ਝੋਨਾ ਵੀ ਲਾਣਾ ਸ਼ਾਇਦ ਹੁਣ ਆਪਾਂ ਨੂੰ ਗੁਰੇਜ਼ ਕਰਨਾ ਚਾਹੀਦਾ ਜੇ ਆਪਾਂ ਇਸ ਚੀਜ਼ 'ਤੇ ਕਰਦੇ ਹਾਂ। ਇਹ ਗੱਲਾਂ ਸਾਰੀਆਂ ਇੱਕ ਮਤਲਬ ਕਹਿ ਲਓ ਕਹੀਆਂ ਸੁਣੀਆਂ ਨੇ, ਤੱਥਾਂ ਤੋਂ ਇੰਨੀਆਂ ਨੇੜੇ ਨਹੀਂ ਹੈਗੀਆਂ। ਕੋਈ ਇੰਡਸਟਰੀ ਲੱਗਦੀ ਹੈ, ਉਹਦੀ ਇੱਕ ਨਾ ਭਾਵਨਾ ਬਣ ਜਾਂਦੀ ਹੈ।
ਸਰ, ਕੀ ਆਪਾਂ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਤੇ ਪਿੰਡ ਵਾਲਿਆਂ ਦੇ ਵਿੱਚ ਕੋਈ ਸਹਿਮਤੀ ਨਹੀਂ ਬਣ ਸਕੀ ਹਜੇ ਤੱਕ, ਜਾਂ ਪ੍ਰਸ਼ਾਸਨ ਨਹੀਂ ਬਣਾ ਸਕਿਆ ਜੀ?
ਦੇਖੋ, ਪ੍ਰਸ਼ਾਸਨ ਨੇ ਸਹਿਮਤੀ ਨਹੀਂ ਬਣਾਉਣੀ ਹੁੰਦੀ, ਪ੍ਰਸ਼ਾਸਨ ਨੇ ਸਮਝਾਉਣਾ ਹੁੰਦਾ। ਪਿੰਡ ਵਾਲਿਆਂ ਦੇ ਹਿਸਾਬ ਨਾਲ ਅਸੀਂ ਚੱਲੇ ਹਾਂ। ਪਿੰਡ ਵਾਲਿਆਂ ਦੀ ਜਿਹੜੀ ਜਿਹੜੀ ਡਿਮਾਂਡ ਆਈ ਗਈ, ਅਸੀਂ ਹਰ ਇੱਕ ਡਿਮਾਂਡ ਦੇ ਉੱਤੇ ਪੂਰਾ ਧਿਆਨ ਦਿੱਤਾ, ਪੂਰੀ ਕੋਸ਼ਿਸ਼ ਕੀਤੀ। ਪਰ ਉਹ ਹਰ ਵਾਰ ਜਦੋਂ ਇੱਕ ਉਹਨਾਂ ਦੀ ਡਿਮਾਂਡ ਫੁੱਲਫਿਲ ਅਸੀਂ ਕਰਨ ਜਾਂਦੇ ਹਾਂ ਤੇ ਉਹ ਉਸ ਦਿਨ ਜਦੋਂ ਮੀਟਿੰਗ 'ਤੇ ਆਉਂਦੇ ਨੇ ਤੇ ਦੋ ਚੀਜ਼ਾਂ ਨਵੀਆਂ ਰੱਖ ਜਾਂਦੇ ਨੇ।
ਤੋ ਜਾਂ ਤਾਂ ਇੱਕ ਵਾਰ ਸਾਨੂੰ ਲਿਖ ਕੇ ਦੇ ਦੇਣ ਕਿ ਆਹ ਚਾਰ ਪੰਜ ਚੀਜ਼ਾਂ ਹੈਗੀਆਂ, ਇਸ ਤੋਂ ਬਾਅਦ ਨਹੀਂ ਅਸੀਂ ਜਾਵਾਂਗੇ, ਤੇ ਫਿਰ ਅਸੀਂ ਵੀ ਉਹਨਾਂ ਕੀ ਸੀਮਿਤ ਹੋ ਜਾਵਾਂਗੇ ਜੀ। ਹੁਣ ਇਹ ਸਾਨੂੰ ਜਿਹੜਾ ਪਹਿਲਾ ਮੰਗ ਪੱਤਰ ਦੇ ਕੇ ਗਏ ਸੀ, ਉਹ 'ਚ ਇਹਨਾਂ ਨੇ ਇਹ ਲਿਖੇ, ਸਾਨੂੰ ਐਗਜ਼ਾਮਪਲ ਦੇ ਕੇ ਗਏ ਕਿ ONGC ਦੇ ਪਲਾਂਟ ਦੇ ਵਿੱਚ ਧਮਾਕਾ ਹੋ ਗਿਆ। ਹੁਣ ਦੱਸੋ, ONGC ਹੈਗਾ ਨੈਚੁਰਲ ਗੈਸ ਦਾ। ਹੁਣ ਨੈਚੁਰਲ ਗੈਸ ਜਿਹੜੀ ਹੈਗੀ ਹੈ, ਜਿਹੜੀਆਂ ਤੇਲ ਦੇ ਖੂਹਾਂ ਚੋਂ ਨਿਕਲਦੀ ਹੈ ਜਾਂ ਹੋਰ ਥਾਵਾਂ ਤੇ, ਉਹਦਾ ਇਸ ਪਲਾਂਟ ਨਾਲ ਕੀ ਲਿੰਕ ਹੈ? ਹੁਣ ਇਹ ਮੰਗ ਪੱਤਰ ਮੇਰੇ ਕੋਲ ਪਿਆ, ਮੇਰੇ ਸਾਹਮਣੇ ਪਿਆ, ਮੈਂ ਤੁਹਾਨੂੰ ਦਿਖਾ ਸਕਦਾ। ਹੁਣ ਇਹ ਸਾਰੀਆਂ ਚੀਜ਼ਾਂ WhatsApp ਦੀ ਨੌਲੇਜ ਹੈ ਜਾਂ ਕਹੀ ਸੁਣੀ ਗੱਲ ਹੈ। ਸਾਇੰਟਿਸਟ ਕੁਝ ਕਹਿੰਦੇ ਨੇ, ਪਿੰਡ ਵਾਲੇ ਕੁਝ ਕਹਿੰਦੇ ਨੇ। ਹੁਣ ਮੈਨੂੰ ਨਹੀਂ ਸਮਝ ਆਉਂਦਾ ਵੀ ਜਿਹੜੇ ਸਾਇੰਟਿਸਟਾਂ ਨੇ PhDਆਂ ਕੀਤੀਆਂ ਤੇ ਸਾਰੀ ਜ਼ਿੰਦਗੀ ਗਾਲੀ ਹੈ ਸਾਇੰਸ 'ਚ, ਆਪਾਂ ਉਹਨਾਂ ਦੀ ਮੰਨੀਏ ਕਿ ਉਸ ਬੰਦੇ ਦੀ ਮੰਨੀਏ ਜਿਹੜੀ ਕਹੀ ਸੁਣੀ ਗੱਲ ਤੇ ਵਿਸ਼ਵਾਸ ਕਰਦਾ।
ਸਰ, ਫਰਦਰ ਹੁਣ ਕੀ ਹੋਊਗਾ? ਜਿਵੇਂ ਪਿੰਡ ਵਾਲੇ ਅੜੇ ਹੋਏ ਕਿ ਪਲਾਟ ਬੰਦ ਹੀ ਕਰਨਾ, ਕੀ ਬੰਦ ਹੋਊ ਜਾਂ ਚੱਲੂਗਾ ਕੰਮ?
ਦੇਖੋ ਜੀ, ਇਹ ਤਾਂ SDM ਦੇ ਹੱਥ 'ਚ ਨਹੀਂ ਹੁੰਦਾ ਪਲਾਂਟ ਕੋਈ ਬੰਦ ਕਰਨਾ ਜਾਂ ਚਲਾਉਣਾ। ਜੇ ਉਹ ਪਲਾਂਟ ਪੋਲਿਊਸ਼ਨ ਕਰਦਾ, ਫਿਰ ਜ਼ਰੂਰ ਆਰਡਰ ਪਾਸ ਕੀਤੇ ਜਾ ਸਕਦੇ ਆ। ਆਪਾਂ PPCB ਨਾਲ ਚਲੇ ਜਾਈਦਾ, CPCB ਨੂੰ ਕਹਿ ਦਈਦਾ, ਉਹ ਬੰਦ ਹੋ ਜਾਂਦੇ ਨੇ। ਹੋਰ ਵੀ ਕਈ ਪਲਾਂਟ ਬੰਦ ਹੋਏ ਨੇ ਜਿਹੜੇ ਪੋਲਿਊਟ ਕਰਦੇ ਨੇ, ਇਹ ਕੋਈ ਪਹਿਲਾ ਨਹੀਂ ਹੋਏਗਾ। ਪਰ ਜੇ ਇੱਕ ਬੰਦਾ ਪੋਲਿਊਸ਼ਨ ਨਹੀਂ ਕਰਦਾ ਤੇ ਉਹਨੂੰ ਪ੍ਰਸ਼ਾਸਨ ਕਿਵੇਂ ਕਹਿ ਸਕਦਾ ਕਿ ਤੂੰ ਨਾ ਚਲਾ ਤੇ ਬੰਦ ਕਰ?
ਸਰ, ਪਿੰਡ ਵਾਲਿਆਂ ਨੇ ਇੱਕ ਹੋਰ ਹੁਣ ਬੋਰਡ ਲਾਇਆ ਹੋਇਆ ਕਿ ਟੋਟਲ ਬਾਈਕਾਟ ਵੋਟਾਂ ਦਾ ਕੀਤਾ ਜਾਊਗਾ ਪਿੰਡ ਵਾਸੀਆਂ ਵੱਲੋਂ। ਕਾਫੀ ਉਹਨਾਂ ਨੇ ਦੱਸਿਆ ਕਿ ਸਾਡਾ ਸਹਿਮਤੀ ਪਿੰਡ ਵਾਲਿਆਂ ਦੀ, ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੇ ਸਾਈਨ ਕੀਤੇ ਆ ਤੇ ਬੋਰਡ ਵੀ ਲੱਗੇ ਹੋਏ ਆ ਕਿ ਜੇ ਸਰਕਾਰ ਵੋਟ ਪਾਉਣ ਦੇ ਲਈ ਇੰਨਾ ਖਰਚਾ ਕਰ ਰਿਹਾ, ਇੱਕ ਇੱਕ ਵੋਟਰ ਤੱਕ ਪਹੁੰਚ ਕਰ ਰਿਹਾ, ਤਾਂ ਫਿਰ ਜੇ ਇੰਨੀ ਮਾਤਰਾ ਦੇ ਵਿੱਚ ਪਿੰਡ ਵਾਲੇ ਵੋਟ ਨਹੀਂ ਪਾਉਣਗੇ ਤਾਂ?
ਦੇਖੋ, ਗੱਲ ਇੱਦਾਂ ਜੀ, ਉਹਨੂੰ ਹਰ ਵੋਟ ਜ਼ਰੂਰੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਪਰ ਅਸੀਂ ਕਿਸੇ ਦੇ ਮੌਲਿਕ ਅਧਿਕਾਰ ਨੂੰ ਉਹਦਾ ਖੰਡਨ ਨਹੀਂ ਕਰ ਸਕਦੇ, ਜ਼ਬਰਦਸਤੀ ਤਾਂ ਵੋਟ ਪਵਾਈ ਨਹੀਂ ਜਾ ਸਕਦੀ। ਹੁਣ ਪਿੰਡ ਵਾਲਿਆਂ ਦੀ ਜੇ ਹੈਗੀ, ਅਸੀਂ ਉਹਨਾਂ ਨੂੰ ਬੜੀ ਵਾਰ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਮੇਰਾ ਹਲਕਾ ਨਹੀਂ ਹੈ, ਉਹ ਹਲਕਾ ਦਾਖਾ ਹੈ। ਮੈਨੂੰ ਪਤਾ ਦਾਖੇ ਵਾਲੇ ਜਿਹੜੇ SDM ਸਾਹਿਬ ਨੇ, ਜਿਹੜਾ ਉਹਨਾਂ ਕੋਲ ਹਲਕਾ ਹੈ, ਉਹਨਾਂ ਨੇ 5-6 ਵਾਰ ਆਪਣੀ ਟੀਮਾਂ ਭੇਜੀਆਂ ਉੱਥੇ ਲੋਕਾਂ ਨੂੰ ਸਮਝਾਉਣ ਲਈ, ਪਰ ਉਹਨਾਂ ਨੇ ਉਹ ਟੀਮਾਂ ਨਾਲ ਵੀ ਵਧੀਆ ਬਿਹੇਵ ਨਹੀਂ ਕੀਤਾ, ਜਿਹੜਾ ਕਿ ਹੁਣ ਤੁਸੀਂ ਆਪ ਸਮਝ ਸਕਦੇ ਹੋ ਕਿ ਕੋਈ ਸਿਆਣਪ ਵਾਲੀ ਗੱਲ ਨਹੀਂ ਹੈ। ਹਰ ਬੰਦਾ, ਹਰ ਮੁਲਾਜ਼ਮ ਆਪਣੀ ਡਿਊਟੀ ਕਰ ਰਿਹਾ। ਸਾਡੀ ਕੋਸ਼ਿਸ਼ ਇਹੀ ਹੈ ਕਿ ਵੱਧ ਤੋਂ ਵੱਧ ਵੋਟਾਂ ਪਾਉਣ। ਮੈਂ ਹੁਣ ਵੀ ਬੇਨਤੀ ਕਰਦਾ, ਸਾਰੀਆਂ ਗੱਲਾਂ ਤੋਂ ਅਪਾਰਟ ਵੀ ਮੇਰੀ ਇਹ ਦਿਲੋਂ ਬੇਨਤੀ ਹੈ ਕਿ ਇਹ ਜ਼ਰੂਰ ਵੋਟਾਂ ਪਾਇਓ ਜੀ, ਇਹ ਅਧਿਕਾਰ ਹੈਗਾ। ਜੇ ਤੁਸੀਂ ਸੰਵਿਧਾਨ ਦੀਆਂ ਗੱਲਾਂ ਕਰਦੇ ਹੋ, ਜੇ ਤੁਸੀਂ ਸੰਵਿਧਾਨ ਦਾ ਇੱਕ ਰੁੱਖ ਵਰਤ ਕੇ ਉੱਥੇ ਧਰਨੇ ਤੇ ਬੈਠੇ ਹੋ, ਤੇ ਤੁਹਾਡਾ ਫਰਜ਼ ਵੀ ਹੈ ਕਿ ਉਸੇ ਸੰਵਿਧਾਨ ਦੇ ਅਧੀਨ ਵੋਟਾਂ ਦਾ ਅਧਿਕਾਰ ਆਪਣਾ ਵਰਤੋ। ਜਿਹੜਾ ਬੰਦਾ